ਪਛਾਣੇ ਜਾਂਦੇ ਵੀ ਪੰਜਾਬੀ। ਤੇ ਉਦੋਂ ਉਹਨਾਂ ਪੰਜ ਪੰਜ ਹਜ਼ਾਰ ਰੁਪਇਆ ਉਸ ਟਾਈਮ ਲੱਗਾ ਜਿਹੜਾ ਵਾਲ ਕਟਾਉਣ ਦਾ, ਪੰਜ ਪੰਜ ਹਜ਼ਾਰ ਉਹ ਜਿਹੜੇ ਨਾਈ ਸੀ ਨਾ ਵਾਲ ਕਟਾਉਣ ਦੇ, ਵੀ ਆਪਣੇ ਹਰ ਇੱਕ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਆਪਾਂ ਮਿਕਸ ਹੋ ਜਾਈਏ, ਪਰ ਪੰਜ ਪੰਜ ਹਜ਼ਾਰ ਰੁਪਇਆ ਉਸ ਟਾਈਮ ਉਹਨਾਂ ਨੇ ਲੈ ਕੇ ਤੇ ਮਤਲਬ ਵਾਲ ਕਟਾਏ, ਆਪਣੀ ਜਾਨ ਬਚ ਪਰ
ਹੂੰ। ਹੂੰ। ਵਾਲੇ ਵਾਲ ਕੱਟੇ ਜਿਹੜੇ ਜਿਹਨੇ ਆਪਣੀ ਜਿਹਨੇ ਵਾਲੀ ਜਾਨ। ਸਤਿ ਸ਼੍ਰੀ ਅਕਾਲ ਜੀ, ਮੈਂ Inderpal Singh Pamali, Be Positive Punjabi channel ਤੋਂ। ਅੱਜ ਆਪਾਂ ਤੁਹਾਡੇ ਕੋਲ ਇੱਕ ਲੈ ਕੇ ਆਏ ਬਲਦੇਵ ਸਿੰਘ ਜੀ ਨੂੰ, ਜਿਨ੍ਹਾਂ ਦਾ ਜਨਮ ਤਕਰੀਬਨ ਉਹ ਦਹਾਕਿਆਂ 'ਚ ਹੁੰਦਾ ਵਾ ਜਿਹੜੇ ਦਹਾਕਿਆਂ ਵਿੱਚ ਆਪਣਾ ਪੰਜਾਬ ਦਾ ਵਾ- ਪੰਜਾਬ ਦਾ ਮਾਹੌਲ ਵਿਗੜਨ ਲੱਗਦਾ। ਉਹ ਦਹਾਕੇ ਉਸ ਟਾਈਮ ਉਹਨਾਂ ਦੀ ਜਵਾਨੀ ਵਿੱਚ ਪੈਰ ਧਰਦੇ ਹੁੰਦੇ ਆ। ਉਹ ਗੱਲ ਕਰ ਰਿਹਾ ਸਨ ਅਠੱਤਰ ਦੀ। ਉਸ ਟਾਈਮ ਉਹ ਥੋੜ੍ਹੀ ਜਵਾਨੀ ਦੇ ਜ਼ੋਰਾਂ 'ਚ ਹੁੰਦੇ ਆ, ਆਪਣੀ ਪੂਰੀ ਸੁਰਤ 'ਚ ਹੁੰਦੇ ਆ। ਉਹਨਾਂ ਨਾਲ ਗੱਲਾਂ ਕਰ ਉਹਨਾਂ ਨਾਲ ਗੱਲਾਂ ਕੀਤੀਆਂ, ਵਿਚਾਰਾਂ ਕੀਤੀਆਂ, ਪਤਾ ਲੱਗਿਆ ਕਿ ਅਠੱਤਰ ਦੀ ਇੱਕ ਉਹਨਾਂ ਨੇ ਬਹੁਤ ਅ- ਗੱਲ ਦੱਸੀ ਉੱਨੀ ਸੌ ਅਠੱਤਰ ਦੀ, ਮੈਨੂੰ ਬਹੁਤ ਯੂਨੀਕ ਲੱਗੀ। ਮੈਨੂੰ ਲੱਗਿਆ ਕਿ ਉਹ ਜਿਹੜੀ ਚੀਜ਼ ਆ ਉਹ ਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਆ, ਕਿ ਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਆ, ਗੱਲ ਨੂੰ ਪੇਸ਼ ਕੀਤਾ ਜਾਵੇ। ਉਹ ਵਿਚਾਰਾਂ ਆਪਾਂ ਕਰਦੇ ਹਾਂ ਸਰਦਾਰ ਬਲਦੇਵ ਸਿੰਘ ਜੀ ਨਾਲ। ਬਲਦੇਵ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਲਦੇਵ ਸਰ, ਅਠੱਤਰ ਦੇ ਵਿੱਚ ਆਪਾਂ ਸੰਨ ਅਠੱਤਰ ਦੀ ਗੱਲ ਕਰੀਏ, ਸੰਨ ਅਠੱਤਰ ਬਹੁਤ ਮਾਇਨੇ ਰੱਖਦਾ ਪੰਜਾਬ ਲਈ।
ਹੂੰ, ਠੀਕ ਹੈ।
ਕਿਉਂ ਮਾਇਨੇ ਰੱਖਦਾ? ਕਿਉਂਕਿ ਉਸ ਵਕਤ ਆਪਣਾ ਮਾਹੌਲ ਵਿਗੜਨ ਦੀ ਤਿਆਰੀ ਹੁੰਦੀ ਆ। ਚੁਰਾਸੀ ਦਾ ਚੁਰਾਸੀ ਜਿਹੜਾ ਘੱਲੂਘਾਰਾ ਹੁੰਦਾ, ਉਹ ਅਠ- ਦੇਖਿਆ ਜਾਵੇ ਅਠੱਤਰ ਤੋਂ ਸ਼ੁਰੂ ਹੋ ਜਾਂਦਾ।
ਪੰਜਾਬ ਨੂੰ ਗ੍ਰਹਿਣ ਹੀ ਅਠੱਤਰ ਨੂੰ ਲੱਗਾ, ਅਠੱਤਰ ਵਿੱਚ ਪੰਜਾਬ ਨੂੰ ਗ੍ਰਹਿਣ ਲੱਗਾ। ਮੈਂ ਇਹੀ ਕਹਾਂਗਾ।
ਮੈਨੂੰ ਲੱਗਦਾ ਮੇਰੇ ਤੋਂ ਬੈਟਰ ਤੁਸੀਂ ਇਸ ਗੱਲ ਖੁੱਲ੍ਹ ਕੇ ਦੱਸੋਗੇ।
ਹੂੰ ਹੂੰ
ਤੁਸੀਂ ਦੱਸੋ ਸੰਨ ਅਠੱਤਰ ਵਿੱਚ ਕੀ ਹੁੰਦਾ ਸੀ, ਕੀ ਦੇਖਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਬਲਦੇਵ ਸਿੰਘ ਹੈ ਜੀ। ਮੈਂ ਪ੍ਰੋਪਰ ਬਟਾਲੇ ਤੋਂ ਰਹਿਣ ਵਾਲੇ ਹਾਂ।
ਹੂੰ।
ਉਦੋਂ ਮੈਂ ਦਸਵੀਂ 'ਚ ਪੜ੍ਹਦਾ ਸੀਗਾ।
ਹੂੰ।
ਉੱਥੋਂ ਅਠੱਤਰ ਦੇ ਵਿੱਚ ਹਾਲਾਤ ਇੱਦਾਂ ਦੇ ਖਰਾਬ ਹੋਏ।
ਹੂੰ। ਹਾਂਜੀ।
ਵਿਸਾਖੀ ਦਾ ਦਿਹਾੜਾ ਸੀਗਾ।
ਹੂੰ।
ਹਰ ਇੱਕ ਨੂੰ ਅਹਿਮੀਅਤ ਦਾ ਪਤਾ ਵੀ ਵਿਸਾਖੀ ਪੰਜਾਬ ਪੰਜਾਬੀਆਂ ਦਾ ਇੱਕ ਖਾਸ ਦਿਹਾੜਾ ਹੁੰਦਾ। ਹਰ ਇੱਕ ਬੰਦਾ ਵਿਸਾਖੀ 'ਤੇ ਆਪਣੇ ਦਰਬਾਰ ਸਾਹਿਬ ਜਾਂ ਗੁਰਦੁਆਰੇ ਮੱਥਾ ਟੇਕਣ ਜਾਂਦੇ ਆ, ਨਹਿਰਾਂ ਨਦੀਆਂ 'ਤੇ ਇਸ਼ਨਾਨ ਕਰਨ ਜਾਂਦੇ ਆ।
ਹਾਂਜੀ। ਹਾਂਜੀ।
ਉਦੋਂ ਪੂਰਾ ਜਿੱਦਾਂ ਜਲਿਆਂਵਾਲੇ ਜਨਰਲ ਡਾਇਰ ਦੀ ਗੱਲ ਕਰੀਏ, ਉਸ ਟਾਈਮ ਜਿੱਦਾਂ ਉਦੋਂ ਵੀ ਸਾਡੇ 'ਤੇ ਅਟੈਕ ਉਦੋਂ ਵੀ ਹੋਇਆ ਸੀ ਜਦੋਂ ਸਾਰੇ ਸਿੱਖ ਕੌਮ ਇਕੱਠੀ ਹੋਈ ਸੀ।
ਉਹ ਵੀ ਵਿਸਾਖੀ ਦਾ ਦਿਹਾੜਾ ਸੀ।
ਉਹ ਉਹ ਵੀ ਵਿਸਾਖੀ ਦਾ ਦਿਹਾੜਾ ਸੀ। ਸੇਮ ਇਹੋ ਚੀਜ਼ ਇਹੋ ਦਿਨ ਉਹਨਾਂ ਮਿੱਥਿਆ ਗਿਆ, ਵਿਸਾਖੀ ਦਾ ਦਿਹਾੜਾ ਸੀਗਾ।
ਹੂੰ।
ਉੱਥੋਂ ਨਿਰੰਕਾਰੀ ਗੁਰਬਚਨ, ਉਹਦੀ ਵਾਈਫ ਉਦੋਂ ਉੱਥੇ ਆਣ ਕੇ ਆਪਣਾ ਪ੍ਰਚਾਰ ਕਰ ਰਹੇ ਸੀ ਵੀ ਇਹ ਕਿਤਾਬ ਆ ਗ੍ਰੰਥ ਸਾਹਿਬ ਦੀ, ਇਹਨੂੰ ਮਤਲਬ ਬਾਜ਼ਾਰਾਂ 'ਚ ਇਹ ਵਿਕਦਾ।
ਹੂੰ। ਇਹ ਪ੍ਰਚਾਰ ਕਿਹੜੀ ਜਗ੍ਹਾ ਤੇ ਹੁੰਦਾ?
ਇਹ ਜਲਿਆਂਵਾਲੇ ਬਾਗ ਦੇ ਬਾਹਰ-ਬਾਹਰ ਜਿੱਥੇ ਅੱਜ ਉਹ ਚਬੂਤਰਾ ਜਿਹਾ ਬਣਿਆ, ਜਿੱਥੇ ਚੌਂਕ ਦੇ ਵਿੱਚ
ਜਲਿਆਂਵਾਲਾ ਚੌਂਕ ਦੇ ਵਿੱਚ ਇਹ ਕਰਦੇ ਪ੍ਰਚਾਰ ਸ਼ੁਰੂ ਕਰ ਦਿੰਦੇ ਆ।
ਵਿੱਚ ਉੱਥੇ ਕਰ ਰਹੇ ਸੀਗੇ।
ਕੀ ਹੁੰਦਾ ਉੱਥੇ?
ਉੱਥੇ ਸੰਗਤਾਂ ਮਤਲਬ ਠਾਠਾਂ ਮਾਰਦੀ ਸੰਗਤਾਂ, ਕੋਈ ਆ ਰਿਹਾ ਸੀ, ਕੋਈ ਜਾ ਰਿਹਾ ਸੀ, ਕੋਈ ਇਸ਼ਨਾਨ ਕਰਕੇ ਜਾ ਰਿਹਾ ਸੀ। ਵਿਸਾਖੀ ਦਾ ਦਿਨ ਸੀਗਾ ਤੇ ਬੜੀ ਖੁਸ਼ੀਆਂ ਦਾ ਮਾਹੌਲ ਸੀਗਾ। ਉੱਥੇ ਨਿਰੰਕਾਰੀ ਆਪਣਾ ਪ੍ਰਚਾਰ ਕਰ ਰਹੇ ਸੀਗੇ।
ਹੂੰ।
ਉੱਥੇ ਕਹਿੰਦੇ ਵੀ ਗ੍ਰੰਥ ਸਾਹਿਬ ਇੱਕ ਕਿਤਾਬ ਆ ਤੇ ਇਹਨੂੰ ਮਤਲਬ ਬਾਜ਼ਾਰੋਂ ਬਾਜ਼ਾਰਾਂ 'ਚ ਵਿਕਦੀ ਹੈ। ਤੇ ਉੱਥੋਂ ਨਿਹੰਗ ਸਿੰਘ ਟੋਲਿਆਂ ਨਾਲ ਤੇਰਾਂ, ਕੁਦਰਤੀ ਤੇਰਾਂ ਨਿਹੰਗ ਸਿੰਘ ਸੀਗੇ।
ਓਕੇ।
ਉੱਥੇ ਜਾ ਕੇ ਉਹਨਾਂ ਕਿਹਾ ਵੀ ਇਹ ਕਿਤਾਬ ਨਹੀਂ ਹੈ, ਇਹ ਸਾਡਾ ਹਾਜ਼ਰ ਨਾਜ਼ਰ ਗੁਰੂ ਹੈ, ਇਹਨੂੰ ਗ੍ਰੰਥ ਸਾਹਿਬ ਤੁਹਾਡੇ ਵਾਸਤੇ
ਨਹੀਂ, ਇਕੱਲਾ ਉਹ ਬੋਲ ਹੀ ਰਹੇ ਸੀ, ਕੁਛ ਹੋਰ ਵੀ ਸੀ?
ਆਪਣਾ ਪ੍ਰਚਾਰ ਕਰ ਰਹੇ ਸੀਗੇ।
ਹਾਂ, ਗੁਰੂ ਸਾਹਿਬ ਗੁਰੂ ਸਾਹਿਬ ਉੱਤੇ।
ਗੁਰੂ ਸਾਹਿਬ ਦੇ ਪ੍ਰਤੀ ਉਹਨਾਂ ਨੇ ਕਿਹਾ ਵੀ ਕਿਤਾਬ ਹੈ।
ਹੂੰ।
ਉਹਨਾਂ ਕੋਲ ਬਰਦਾਸ਼ਤ ਉਹਨਾਂ ਕੇ ਇਹੀ ਕਿਹਾ ਵੀ ਤੁਸੀਂ ਆਪਣਾ, ਤੁਹਾਨੂੰ ਆਪਣਾ ਧਰਮ ਆਪਣੇ ਸਿਰ ਮੱਥੇ, ਸਾਡਾ ਗ੍ਰੰਥ ਸਾਹਿਬ ਹੈ, ਸਾਡਾ ਹਾਜ਼ਰ ਨਾਜ਼ਰ ਗੁਰੂ ਹੈ ਤੇ ਇਹਦੇ ਬਾਰੇ ਇਹਨੂੰ ਕਿਤਾਬ ਨਾ ਕਹੋ।
ਹੂੰ।
ਇੰਨੀ ਕਹਿਣ ਦੀ ਦੇਰ ਆ ਤਾਂ ਉਹਨਾਂ ਦੇ ਤੇਰਾਂ ਦੇ ਤੇਰਾਂ ਸਿੰਘ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ।
ਇਹਦਾ ਮਤਲਬ ਨਿਰੰਕਾਰੀ ਉੱਥੇ ਬਾਬਾ ਇਕੱਲਾ ਨਹੀਂ ਹੋਵੇਗਾ, ਉਹਦੇ ਨਾਲ ਹੋਰ ਵੀ
ਹਾਂ, ਪੂਰੀ ਤਿਆਰੀ ਨਾਲ ਆਏ ਸੀ, ਉਹ ਇੱਕ ਬਹਾਨਾ ਲੱਭਦੇ ਸੀਗੇ,
ਕਿ ਕੋਈ ਸਾਨੂੰ ਆ ਕੇ ਬੋਲੇ, ਅਸੀਂ ਪੂਰੀ ਤਿਆਰੀ ਨਾਲ ਆਏ ਸੀ।
ਬੋਲੇ ਤੇ ਅਟੈਕ ਕਰੀਏ, ਪੂਰੀ ਤਿਆਰੀ ਨਾਲ। ਉਸ ਤੋਂ ਹਫੜਾ ਦਫੜੀ ਪੈ ਗਈ, ਮਤਲਬ ਕੋਈ ਵੀ ਉੱਥੋਂ ਮਤਲਬ ਹਫੜਾ ਦਫੜੀ ਆਪੋ ਆਪਣੀ ਜਾਨ ਬਚਾਉਣ ਦੀ ਪੈ ਗਈ। ਤੇਰਾਂ ਦੇ ਤੇਰਾਂ ਬੰਦੇ ਲਾਸ਼ਾਂ ਦੇ ਢੇਰ ਬਣ ਗਏ ਉੱਥੇ।
ਤੁਹਾਡੀ ਉਦੋਂ ਉਮਰ ਕਿੰਨੀ ਕੁ ਸੀ?
ਮੇਰੀ ਉਦੋਂ ਸੋਲਾਂ ਸਾਲ ਹੋ ਗਈ ਉਮਰ।
ਸੋਲਾਂ ਸਾਲ 'ਚ ਬੰਦਾ ਪੂਰਾ ਸੁਰਤ ਹੁੰਦਾ, ਮੰਨ ਲਓ ਦਸਵੀਂ ਬੰਦਾ ਕਰ ਲੈਂਦਾ, ਦਸਵੀਂ ਤਕਰੀਬਨ ਹੁੰਦਾ।
ਹਾਂ ਹਾਂ ਹਾਂ
ਤੇ ਉਸ ਵਕਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹ ਨਾਲ ਇਹ ਲੈ ਕੇ ਨਾਲ ਸੀ ਕਿ ਉਹਨਾਂ ਦੇ ਕਿ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਸੀਗੇ?
ਨਹੀਂ, ਗ੍ਰੰਥ ਸਾਹਿਬ ਨਹੀਂ ਮੈਂ ਦੇਖੇ। ਉੱਥੇ ਕਹਿੰਦੇ ਵੀ ਇਹ ਗ੍ਰੰਥ ਸਾਹਿਬ ਕਿਤਾਬ ਹੈ, ਇਹ ਬਾਜ਼ਾਰੋਂ ਮਿਲਦੀ ਹੈ।
ਉਹਨਾਂ ਨੇ ਪ੍ਰਚਾਰ ਬਾਜ਼ਾਰੋਂ ਮਿਲਦੀ ਆ।
ਤੇ ਉਹਨਾਂ ਨੇ ਇੰਨੀ ਗੱਲ ਵੀ ਗ੍ਰੰਥ ਸਾਹਿਬ ਨੂੰ ਕਿਤਾਬ ਨਾ ਕਹੋ, ਇਹ ਹਾਜ਼ਰ ਨਾਜ਼ਰ ਸਾਡਾ ਗੁਰੂ ਆ। ਤੇ ਇੰਨੀ ਗੱਲ ਉਹਨਾਂ ਕਹਿਣ ਦੀ ਤੇ ਉਹਨਾਂ ਗੋਲੀ ਚਲਾਉਣੀ ਛੱਡ ਤੇਰਾਂ ਤੇਰਾਂ ਬੰਦੇ ਸ਼ਹੀਦ ਕਰਤੇ।
ਨਿਹੰਗ ਸਿੰਘ ਉਹ ਕੋਈ ਤਿਆਰੀ ਕਰਕੇ ਨਹੀਂ, ਉਹ ਸਿਰਫ ਨੋਰਮਲ ਗੱਲ ਕਰਨ ਆਏ ਸੀਗੇ ਵੀ
ਕਰਨ ਨਹੀਂ, ਗੱਲ ਕਰਨ ਵੀ ਨਹੀਂ ਆਏ, ਉਹ ਵੈਸੇ ਚੱਲਦੇ ਫਿਰਦੇ ਉਹਨਾਂ ਕੰਨੀ ਆਵਾਜ਼ ਪਈ ਤੇ ਉਹਨਾਂ ਰੁਕਿਆ ਵੀ ਇੱਦਾਂ ਨਾ ਕਰੋ। ਉਹਨਾਂ ਤੇਰਾਂ ਬੰਦੇ ਸ਼ਹੀਦ ਕਰਤੇ ਉੱਥੇ, ਦਰਸ਼ਨ ਕਰਨ ਵਾਸਤੇ ਆਏ ਸੀ।
ਉਹ ਤੇਰਾ ਮੈਂ ਦਰਸ਼ਨ ਕਰਨ ਲਈ ਆਏ ਹੋਣਗੇ ਗੁਰੂ ਸਾਹਿਬ, ਉਹ ਵਿਸਾਖੀ ਦਾ ਦਿਹਾੜਾ ਮਨਾਉਣ ਆਏ ਤਾਂ ਉਹਨਾਂ ਦੇਖਿਆ।
ਤੇ ਹਾਂਜੀ, ਉਦੋਂ ਸਾਡੀ ਮਤਲਬ ਸਾਡੀ ਪੰਜਾਬ ਦੀ ਸਮਝ ਲਓ ਬਦਕਿਸਮਤੀ ਉਹ ਤੋਂ ਉਸ ਦਿਨ ਤੋਂ ਸ਼ੁਰੂ ਹੋ ਗਈ।
ਹੂੰ।
ਸਾਡੇ ਉਦੋਂ ਸੀ ਐਮ ਸਾਹਿਬ ਬਾਦਲ ਸਾਹਿਬ ਪਹਿਲੀ ਵਾਰੀ ਸੀ ਐਮ ਬਣੇ ਸੀਗੇ।
ਹੂੰ।
ਉਸ ਤੋਂ ਬਾਅਦ ਇੱਕ ਸ਼੍ਰੋਮਣੀ ਕਮੇਟੀ ਦੇ ਮਤਲਬ ਪ੍ਰਧਾਨ ਵੀ ਹੈਗੇ ਸੀਗੇ। ਤੇ ਇਹਨਾਂ ਨੇ ਮਤਲਬ ਇਹਨਾਂ ਦੇ ਪਰਚਾ ਬਣਦਾ ਫਰਜ਼ ਬਣਦਾ ਸੀ, ਇਨਸਾਫ ਦਿਵਾਉਣ ਦਾ ਫਰਜ਼ ਬਣਦਾ। ਅੱਜ ਤੱਕ ਉਹ ਤੇਰਾਂ ਬੰਦਿਆਂ ਦਾ ਅੱਜ ਤੱਕ ਪਰਚਾ ਨਹੀਂ ਕਿਸੇ ਦੇ ਅਦਾਲਤ ਵਿੱਚ ਹੋਇਆ, ਕੋਈ ਪਰਚਾ ਨਹੀਂ ਹੋਇਆ।
ਉਹਨਾਂ ਕਾਤਲਾਂ ਕੋਈ ਕਾਤਲਾਂ ਦਾ ਕੋਈ ਪਰਚਾ ਨਹੀਂ ਹੋਇਆ।
ਇਹ ਤੇਰਾਂ ਦੇ ਤੇਰਾਂ ਨੇ ਆਪਣੀ ਸਿਕਿਉਰਿਟੀ ਦੇ ਕੇ ਦਿੱਲੀ ਤੱਕ ਇਹਨਾਂ ਨੂੰ ਮਤਲਬ ਨਿਰੰਕਾਰੀ ਬਾਬੇ ਨੂੰ ਭੇਜਿਆ।
ਹੂੰ।
ਤੇ ਉਸ ਤੋਂ ਬਾਅਦ ਪੰਜਾ ਸਾਡੀ ਸਿੱਖ ਕੌਮ, ਬਾਦਲ ਸਾਹਿਬ ਸੀ ਐਮ ਸੀਗੇ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ, ਇਹਨਾਂ ਵੱਲ ਦੇਖਦੇ ਰਹੇ ਵੀ ਸਾਨੂੰ ਇਨਸਾਫ ਦਿਵਾਉਣਗੇ, ਸਾਨੂੰ ਇਨਸਾਫ ਦਿਵਾਉਣਗੇ, ਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ।
ਅੱਡਾ ਕਾਂਡ ਹੋ ਜਾਂਦਾ ਤੇ ਤੇ ਕਾਂਡ ਕਿੱਥੇ ਹੁੰਦਾ?
ਛੇ ਮਹੀਨੇ ਸਾਨੂੰ
ਸਾਡੀ ਗੁਰੂ ਦੀ ਨਗਰੀ, ਸਾਡੇ ਅਕਾਲ ਤਖਤ ਦੇ ਕੋਲੇ।
ਇੰਦੌਰ ਨਗਰੀ ਵਿੱਚ ਸਾਨੂੰ ਮਤਲਬ ਮੈਂ ਤਾਂ ਇਹੀ ਕਹੂੰਗਾ ਵੀ ਸਾਡਾ ਦੁਬਾਰਾ ਜੋ ਜਲਿਆਂਵਾਲਾ ਬਾਗ ਦਾ ਇਤਿਹਾਸ ਸੀ ਉਹ ਦੁਬਾਰਾ ਦੁਹਰਾਇਆ ਗਿਆ ਸਾਡੇ ਸਾਹਮਣੇ, ਫਿਰ ਦੁਹਰਾਇਆ ਗਿਆ।
ਉੱਨੀ ਸੌ ਉੱਨੀ ਦਾ ਫੇਰ ਦੁਹਰਾਇਆ ਗਿਆ। ਤੇ ਫਿਰ ਉਹ ਪ੍ਰਕਾਸ਼ ਸਿੰਘ ਬਾਦਲ ਕੀ ਕਰਦਾ ਉਸ ਵਕਤ, ਉਹਨੂੰ ਕੀ ਐਕਸ਼ਨ ਹੁੰਦਾ?
ਉਹਨਾਂ ਨੂੰ ਸਿਕਿਉਰਿਟੀ ਦੇ ਕੇ ਉਹਨਾਂ ਦੀ ਪਰਚਾ ਅਵਲ ਤੇ ਉਹਨਾਂ ਦਾ ਬਣਦਾ ਸੀ ਬਣਦੀ ਕਾਰਵਾਈ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਦੇ ਕੇ ਉਹਨਾਂ ਤੇ ਅਰੈਸਟ ਕਰਕੇ ਉਹਨਾਂ ਦਾ ਪਰਚਾ ਦਵਾਉਂਦੇ, ਬਾਕੀ ਕਾਨੂੰਨੀ ਕਾਰਵਾਈ ਕਰਕੇ ਜੋ ਵੀ ਉਹਨਾਂ ਜ਼ਮਾਨਤ ਹੁੰਦੀ ਨਾ ਹੁੰਦੀ ਬਾਅਦ ਦੀ ਗੱਲ, ਪਰਚਾ ਕਹਿੰਦਾ ਵੱਲੋਂ ਉਹਨਾਂ ਦਾ ਐਫ I R ਦਰਜ ਹੋਣੀ ਚਾਹੀਦੀ, ਅਜੇ ਤੱਕ ਐਫ I R ਦਰਜ ਨਹੀਂ ਹੁੰਦੀ। ਅਗਰ ਐਫ I R ਦਰਜ ਹੁੰਦੀ, ਕਾਨੂੰਨ ਚੱਲਦਾ, ਸਾਡੇ ਸਾਨੂੰ ਇਨਸਾਫ ਮਿਲਦਾ, ਤੇ ਅੱਜ ਪੰਜਾਬ ਦੇ ਹਾਲਾਤ ਇਹ ਖਰਾਬ ਨਾ ਹੁੰਦੇ।
ਬਾਈ ਤੁਸੀਂ ਬਟਾਲੇ ਦੇ ਰਹਿਣ ਵਾਲੇ ਹੋ, ਤੁਸੀਂ ਇਹ ਗੱਲ ਦੱਸੀ ਤੇ ਹੋਰ ਤ- ਉਮਰ ਸੀ, ਚਲੋ ਮੈਂ ਹੁਣ ਇਹ ਚਾਹੁੰਦਾ ਅਠੱਤਰ ਗੱਲ ਕਿ ਕੁਝ ਹੋਰ ਗੱਲਾਂ ਦੱਸਣੀ ਦ- ਦੱਸੋਗੇ ਸਾਨੂੰ, ਚਾਨਣਾ ਪਾਓਗੇ ਸੰਗਤ ਨੂੰ ਕੀ ਹੋਰ ਉਸ ਵਕਤ ਕੀ ਕੀ ਹੁੰਦਾ
ਹੂੰ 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 ਉੱਥੇ ਮਤਲਬ ਜਿਹੜਾ ਕਿ ਲਹਿਰ ਸੀਗੀ
ਤੇ ਇਕਹੱਤਰ ਤੋਂ ਬਾਅਦ ਚੁਰਾਸੀ ਤੱਕ ਕਿਵੇਂ ਥੋੜ੍ਹਾ ਜਿਹਾ ਲੈ ਕੇ ਜਾਓਗੇ?
ਉਦੋਂ, ਮਤਲਬ ਸਾਡੇ ਪੰਜਾਬ ਨਾਲ ਭਿੰਡਰਾਂਵਾਲਾ ਸਾਹਿਬ ਸਾਡੇ ਇੱਕ ਮਤਲਬ ਸਾਡੀ ਕੌਮ ਦੇ ਯੋਧੇ ਹੋਏ ਨੇ, ਉੱਨੀ ਸਦੀ ਦੇ ਯੋਧੇ ਹੋਏ ਨੇ।
ਹੂੰ
ਉਹਨਾਂ ਨਾਲ ਮਤਲਬ ਬਹੁਤ ਉਹਨਾਂ ਦੀ ਭਗਤੀ ਸ਼ਕਤੀ, ਉਹਨਾਂ ਦਾ ਕੋਈ ਵੀ ਐਸਾ ਦਾ ਐਸਾ ਦਾ ਉਹਨਾਂ ਦਾ ਕੋਈ ਬਿਆਨ ਨਹੀਂ ਹੈਗਾ, ਕੋਈ ਇੱਦਾਂ ਦਾ ਅਜੇ ਤੱਕ ਉਹਨਾਂ ਐਫ I R ਦਰਜ ਨਹੀਂ ਜੀ। ਉਹਨਾਂ ਕ੍ਰਾਈਮ ਲੋਕ ਲੋਕ ਕਹਿੰਦੇ ਆ ਵੀ ਅੱਤਵਾਦੀ ਆ, ਅੱਜ ਵੀ ਸਾਨੂੰ ਅੱਜ ਹਰ ਇੱਕ ਸਿੱਖ ਨੂੰ ਅੱਤਵਾਦੀ ਦਾ ਨਾਮ ਤੇ ਇੱਕ ਥੱਪਾ ਲਾਇਆ ਗਿਆ।
ਹੂੰ ਹੂੰ
ਉਹ ਅੱਤਵਾਦੀ ਨਹੀਂ ਸੀ ਹੈਗੇ, ਇੱਕ ਭਗਤੀ ਭਾਵਨਾ ਵਾਲੇ ਬੰਦੇ ਸੀਗੇ ਤੇ ਉਹ ਇੱਕ ਮਤਲਬ ਅੱਛੀ ਵਿਚਾਰ ਵਾਲੇ ਬੰਦੇ ਸੀ। ਉਹਨਾਂ ਦੀ ਜਿਹੜਾ ਵੀ ਬੰਦਾ ਉਹਨਾਂ ਦੀ ਨਜ਼ਰ 'ਚ ਆ ਜਾਂਦਾ ਸੀ, ਇੱਕ ਵਾਰੀ ਉਹਨਾਂ ਦਾ ਹੋ ਕੇ ਰਹਿ ਜਾਂਦਾ ਸੀ। ਇੰਨਾ ਉਹਨਾਂ ਦੀ ਬੋਲ ਪਾਣੀ ਇੰਨਾ ਉਹਦਾ ਵਧੀਆ, ਇਹਨਾਂ ਦਾ ਵਿਚਾਰ ਸੀਗੇ, ਪੰਜਾਬ ਵਾਸਤੇ ਉਹ ਸੰਘਰਸ਼ ਕਰ ਰਹੇ ਸੀਗੇ।
ਤੁਸੀਂ ਬਟਾਲੇ ਰਹਿੰਦੇ ਸੀ, ਬਟਾਲੇ ਤੋਂ ਬਾਅਦ ਕੀ ਤੁਸੀਂ ਦਿੱ- ਦਿੱਲੀ ਵੀ ਗਏ ਹੋ?
ਹਾਂ, ਉਹ ਸਾਡੇ ਬਹੁਤ ਅੱਛੇ ਕਾਰੋਬਾਰ ਸੀਗੇ, ਸਾਡੇ ਆਪਣੇ ਪੈਟਰੋਲ ਪੰਪ ਸੀਗੇ, ਸਾਡੇ ਆਪਣੀ ਫੈਕਟਰੀਆਂ ਸੀ, ਸਾਡਾ ਆਪਣੇ ਖੇਤੀਬਾੜੀ ਕਰਦੇ ਸੀ, ਸਭ ਕੁਝ।
ਹੂੰ
ਹਾਲਾਤ ਇੱਦਾਂ ਦੇ ਬਣ ਗਏ ਸੀਗੇ, ਪੈਂਤੀ ਚਾਲੀ ਮੈਂ ਕਲਾਸ ਕਲਾਸ ਫੈਲੋ ਮੇਰੇ ਪੈਂਤੀ ਚਾਲੀ ਜਣੇ ਸੀਗੇ, ਉਹ ਸਾਰੇ ਇੱਦਾਂ ਇੱਦਾਂ ਦੇ ਹਾਲਾਤ ਗੌਰਮੈਂਟ ਦੀ ਗਲਤ ਨੀਤੀਆਂ ਨਾਲ, ਹਾਲਾਤ ਨਾਲ, ਕੁਛ ਗੌਰਮੈਂਟ ਦੇ ਪੁਲਿਸ ਦੇ ਤਸ਼ੱਦਦ ਨਾਲ ਇਸ ਲਾਈਨ 'ਚ ਪੈ ਗਏ, ਕੁਛ ਮਾਰੇ ਗਏ, ਕੁਛ ਇਸ ਤਰ੍ਹਾਂ ਹੋ ਗਿਆ।
ਹੂੰ ਹੂੰ ਹੂੰ
ਆਪਣੀ ਆਪਣੀ ਜਾਨ ਬਚਾਉਣ ਦੀ ਖਾਤਰ ਅਸੀਂ ਆ ਸਾਡਾ ਬਟਾਲੇ ਤੋਂ ਤਿੰਨ ਕਿਲੋਮੀਟਰ ਪਿੰਡ ਹੈ ਸਾਡਾ, ਫੈਕਟਰੀ ਰਾਤ ਦੇ ਰਾਤ ਫੈਕਟਰੀ ਬਟਾਲੇ ਦੀ ਮੰਨੀ ਹੋਈ ਇੰਡਸਟਰੀ ਇੰਡੀਆ ਦੀ, ਬਟਾਲਾ ਬਹੁਤ ਤਗੜਾ ਸ਼ਹਿਰ ਹੈ ਲੋਹੇ ਦੀ ਇੰਡਸਟਰੀ ਵਿੱਚ।
ਹੂੰ ਅੱਛਾ ਜੀ।
ਦਿਨ ਰਾਤ ਚੌਵੀ ਘੰਟੇ ਕਾਰੋਬਾਰ ਚੱਲਦੇ ਹੁੰਦੇ ਸੀਗੇ।
ਹੂੰ
ਅਸੀਂ ਮਤਲਬ ਫੈਕਟਰੀ ਦਿਨੇ ਕੰਮ ਕਰਕੇ ਰਾਤ ਨੂੰ ਰਾਤਾਂ ਦਿਨ ਰਾਤ ਚੌਵੀ ਘੰਟੇ ਫੈਕਟਰੀਆਂ ਚੱਲਦੀਆਂ ਸੀ।
ਚੌਵੀ ਘੰਟੇ ਕੰਮ ਚੱਲਦਾ ਸੀਗਾ ਨਵਾਂ।
ਅਸੀਂ ਮਤਲਬ ਕਈ ਵਾਰ ਰਾਤ ਬਰਾਤੇ ਘਰ ਆਉਣਾ ਤੇ ਰਸਤੇ 'ਚ ਸਾਨੂੰ ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਘਰ ਆਉਣ ਦੇ ਹੁੰਦਿਆਂ ਸਾਨੂੰ ਚਾਰ ਚਾਰ ਘੰਟੇ ਲੱਗ ਜਾਂਦੇ ਸੀ।
ਅੱਛਾ ਜੀ।
ਪੁਲਿਸ ਨੇ ਕਦੀ ਪੁਲਿਸ ਨੇ ਰੋਕ ਲੈਣਾ, ਸੀ ਆਰ ਪੀ ਕਿੱਧਰੋਂ ਆਇਆ ਕੀ ਆ, ਬਿਠਾ ਛੱਡਣਾ, ਸਾਹਿਬ ਆਏਗਾ ਫਿਰ ਤੁਹਾਨੂੰ ਛੱਡਾਂਗੇ। ਮਤਲਬ ਸਾਨੂੰ ਇੱਦਾਂ ਸਾਲ ਇੱਕ ਸੰਘਰਸ਼ ਕੀਤਾ ਵੀ ਸ਼ਾਇਦ ਹੁਣ ਹਾਲਾਤ ਠੀਕ ਹੋਣ, ਹੁਣ ਠੀਕ ਹੋ ਜਾਣਗੇ, ਤੇ ਹਾਲਾਤ ਦਿਨੋਂ ਦਿਨ ਇੱਦਾਂ ਦੇ ਖਰਾਬ ਹੁੰਦੇ ਗਏ।
ਜਾਣੀ ਕਿ ਇਹ ਗੱਲ ਜਿਹੜੀ ਤੁਸੀਂ ਗੱਲ ਕਰ ਤਿੰਨ ਚਾਰ ਘੰਟੇ ਰੱਖਿਆ, ਇਹ ਕਿਹੜੇ ਇਹ ਚੁਰਾਸੀ ਤੋਂ ਪਹਿਲਾਂ ਦੀ ਗੱਲਾਂ ਨੇ?
ਹੂੰ ਚੁਰਾਸੀ ਤੋਂ ਪਹਿਲੇ ਦੀ ਗੱਲਾਂ ਨੇ। ਚ ਹਾਂ, ਇਸ ਪਹਿਲੇ ਦੀ ਗੱਲਾਂ ਨੇ,
ਚੁਰਾਸੀ ਤੋਂ ਪਹਿ ਹੈ ਨਾ, ਜਿਹੜੇ ਤੁਹਾਡਾ ਇਹ ਕਹਿਣਾ ਮਤਲਬ ਇਹ ਆ ਕਿ ਚੁਰਾਸੀ ਤੋਂ ਬਾਅਦ ਨਹੀਂ ਤੰਗ ਕਰਨਾ, ਕਿ ਚੁਰਾਸੀ ਤੋਂ ਪਹਿਲਾਂ ਵੀ ਪੁਲ ਪਹਿਲਾਂ ਪੁਲਿਸ ਤੰਗ ਕਰਦੀ।
ਪਹਿਲੇ।
ਪਹਿਲਾਂ ਤਾਂ ਸਾਡੇ 'ਤੇ ਗੋਲੀਆਂ ਚੱਲੀਆਂ, ਸਾਡੇ ਤੇਰਾਂ ਸਿੰਘ ਸ਼ਹੀਦ ਕੀਤੇ ਗਏ, ਫਿਰ ਉਹਨਾਂ 'ਤੇ ਕੋਈ ਪਰਚਾ ਨਹੀਂ ਹੋਇਆ, ਉਹਨਾਂ ਨੂੰ ਇੱਥੋਂ ਸਿਕਿਉਰਿਟੀ ਦੇ ਕੇ ਉਹਨਾਂ ਨੂੰ ਅੰਬਾਲੇ ਤੱਕ ਪਹੁੰਚਾਇਆ ਗਿਆ।
ਹੂੰ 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 ਉੱਥੇ ਸੁਣਵਾਈ ਕੋਈ ਨਹੀਂ ਸੀ ਹੈਗੀ ਜੀ ਕਿਸੇ। ਜੇ ਮਤਲਬ ਜੇ ਤੁਸੀਂ ਮਤਲਬ ਪੁਲਿਸ ਫਰਿਆਦ ਕਿਤੇ ਕਰੀਏ, ਨਾ ਪੁਲਿਸ ਸੁਣਦੀ ਸੀ, ਨਾ ਕੋਈ ਉਹ ਜਿਹੜੇ ਸੀ ਆਰ ਪੀ ਮਗਰ ਲਾਈ ਸੀ, ਸੀ ਆਰ ਪੀ ਸਾਡੇ ਤੇ ਬਿਠਾਈ, ਨਾ ਉਹ ਸਾਡੀ ਭਾਸ਼ਾ ਸਮਝਦੇ ਸੀਗੇ, ਨਾ ਉਹ ਸਾ- ਅਹ ਕੋਈ ਸਮਝਦੇ ਸੀਗੇ।
ਹੂੰ
ਸਿਰਫ ਉਹ ਇੰਨਾ ਕਿਹਾ ਵੀ ਆ- ਮਤਲਬ ਜਿਹੜਾ ਤੇਰਾਂ ਸਾਲ ਦਾ ਜਿਹਨੇ ਪੀਲਾ ਪਟਕਾ ਵੀ ਬੱਧਾ, ਇਹ ਅੱਤਵਾਦੀ ਹੈ। ਉਹਨਾਂ ਨੂੰ ਮਤਲਬ ਇੱਕ ਬੀਕੋ ਕੰਪਨੀ ਆ ਸਾਡੇ ਬਟਾਲੇ, ਪੱਚੀ ਕਿੱਲੇ 'ਚ ਉਹ ਅਹ, ਮਤਲਬ ਉਹਨੂੰ ਬੁੱਚੜਖਾਨਾ ਕਿਹਾ ਜਾਊਗਾ।
ਹੂੰ ਹੂੰ ਹੂੰ
ਉੱਥੇ ਇੱਕ ਸੌ ਮੁੰਡਾ ਡੇਲੀ ਅਠਾਰਾਂ ਤੇਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੀ ਉਮਰ 'ਚ ਜਿੰਨਾ ਪੀਲਾ ਪਟਕਾ ਬੱਧਾ ਸੀ, ਉਹਨੂੰ ਉੱਥੇ ਲੈ ਜਾਂਦੇ ਸੀ ਤੇ ਘਰਦਿਆਂ ਮਗਰ ਜਾਣਾ, ਜੇ ਕਹਿਣਾ ਵੀ ਕਿਉਂ ਇਹ ਬੱਚੇ ਸਾਡੇ ਨੂੰ ਲੈ ਕੇ ਗਏ ਹੋ, ਤੇ ਉਹ ਕਹਿੰਦੇ ਵੀ ਕੋਈ ਨਹੀਂ, ਇਨਕੁਆਇਰੀ ਕਰਕੇ ਤੇ ਪੁੱਛਗਿੱਛ ਕਰਕੇ ਤੇ ਤੁਹਾਨੂੰ ਇਹਨੂੰ ਛੱਡ ਦਿੱਤਾ ਜਾਏਗਾ।
ਅੱਛਾ ਜੀ।
ਤੇ ਉਹਨੂੰ ਜਿਹੜਾ ਉਹਨੇ ਢਾਈ ਉਹਨਾਂ ਦੀ ਨਿਗਾਹ 'ਚ ਚੜ੍ਹ ਜਾਂਦਾ ਸੀ, ਉਹ ਸਮਝੋ ਵੀ ਉਹ ਰੱਬ ਨੂੰ ਉਹ ਵਾਪਸ ਨਹੀਂ ਆ ਸਕਦਾ, ਵਾਪਸ ਨਹੀਂ ਆਉਂਦਾ।
ਵਾਪ ਘਰੇ ਵਾਪਸ ਨਹੀਂ ਆਉਂਦਾ ਸੀ।
ਜਿਹੜਾ ਤੇ ਮਗਰ ਪੈਸੇ ਦੇ ਕੇ ਕੋਈ ਇੱਕ ਲੱਖ ਰੁਪਏ ਉਦੋਂ ਡਿਮਾਂਡ ਰੱਖਦੇ ਹੁੰਦੇ ਸੀ, ਜੇ ਇੱਕ ਲੱਖ ਰੁਪਏ ਦੇ ਦਿਓ ਮੁੰਡਾ ਮਿਲ ਜਾਊ, ਨਹੀਂ ਤੇ ਨਹੀਂ ਮਿਲਦਾ।
ਅੱਛਾ ਜੀ।
ਝੂਠੇ ਮੁਕਾਬਲੇ ਬਣਾ ਕੇ ਪਿੱਛੇ ਬਾਹਾਂ ਬੰਨ੍ਹ ਕੇ ਗੋਲੀ ਮਾਰ ਕੇ ਤੇ ਉਹਨੂੰ ਰਾਤ ਦੇ ਬਾਰਾਂ ਵਜੇ ਰਾਤ ਕਿਤੇ ਨਹਿਰ ਦੇ ਕੰਢੇ ਜਾਂ ਚੁਰਸਤੇ 'ਚ ਉਹਨੂੰ ਗੋਲੀ ਮਾਰ ਕੇ ਸਵੇਰ ਨੂੰ ਲਾਸ਼ ਮਿਲੀ ਹੁੰਦੀ ਸੀ।
ਇਹ ਚੁਰਾਸੀ ਤੋਂ ਪਹਿਲਾਂ ਗੱਲਾਂ ਸ਼ੁਰੂ?
ਪਹਿਲੇ ਦੀ ਗੱਲਾਂ, ਦੋ ਤਿੰਨ ਸਾਲ ਪਹਿਲੇ, ਦੋ ਸਾਲ ਇਹੀ ਕੁਝ ਚੱਲਦਾ ਰਿਹਾ।
ਅੱਛਾ ਜੀ, ਮੈਂ ਅੱਜ ਮੈਂ ਅੱਜ ਤੱਕ ਹੁਣੀ ਸੋਈ ਚੁਰਾਸੀ ਤੋਂ ਬਾਅਦ ਹੀ ਗੱਲ, ਚੁਰਾਸੀ ਪਹਿਲਾਂ ਕੰਮ ਸ਼ੁਰੂ ਹੋ ਚੁੱਕਿਆ ਹੈ।
ਪਹਿ- ਪਹਿਲੇ ਹੋ ਚੁੱਕਾ, ਤਾਂ ਹੀ ਉਹ ਹਾਲਾਤ ਬੜੇ ਖਰਾਬ ਹੋਏ। ਉਸ ਤੋਂ ਬਾਅਦ ਜ- ਜ- ਅਹ ਇੱਥੇ ਤ- ਉਸ ਤੋਂ ਬਾਅਦ ਅਟੈਕ ਹੁੰਦਾ, ਉੱਥੇ ਬਾਅਦ ਅਟੈਕ ਹੋਣ ਦੇ ਬਾਅਦ ਪੂਰੀ ਤਹਿਸ ਨਹਿਸ ਨਾਲ ਸਾਰਾ ਦਰਬਾਰ ਸਾਹਿਬ, ਬ- ਅਹ ਸਾਡਾ ਅਕਾਲ ਤਖਤ ਸਾਹਿਬ, ਸਾਡੀ ਉਹਨਾਂ ਮਤਲਬ ਕਿੰਨੀ ਕੁ ਫੌ- ਉੱਥੇ ਸਭ ਪਬਲਿਕ ਜਿਹੜੀ ਉੱਥੇ ਜ- ਗ- ਗਈ ਸੀ, ਅਹ ਯਾਤਰੂ ਗਏ ਸੀਗੇ, ਉਹ ਵੀ ਅੰਦਰ ਸ਼ਹੀਦ ਹੋਏ।
ਹੂੰ ਟਾਈਮ ਹੂੰ
ਕੋਈ ਬੱਚਾ, ਕੋਈ ਕੋਈ ਪਤਾ ਨਹੀਂ ਕਿੰਨਾ ਕੁ ਉੱਥੇ ਦੱਸਦੇ ਵੀ ਉਹਦੀ ਗਿਣਤੀ ਅਣਗਿਣਤੀ, ਕੋਈ ਗਿਣਤੀ ਨਹੀਂ ਹੈ ਵੀ ਕਿੰਨੀਆਂ ਲਾਸ਼ਾਂ, ਅੱਜ ਤੱਕ ਕੋਈ ਰਿਕਾਰਡ ਨਹੀਂ ਕਿਸੇ ਕੋਲ ਵੀ ਕਿੰਨੀਆਂ ਲਾਸ਼ਾਂ, ਕਿੰਨੀ ਉੱਥੇ ਅਹ, ਗੋਲੀਮਾਰੀ ਨਾਲ ਸ਼ਹੀਦ ਹੋਏ ਇੱਕ ਬੰਦੇ, ਕੋਈ ਰਿਕਾਰਡ ਨਹੀਂ ਹੈ।
ਫਿਰ ਉਦੋਂ ਬਾਅਦ ਤੋਂ ਜਾਂ ਤੁਸੀਂ ਇਹ ਤੁਹਾਨੂੰ ਇੰਨਾ ਤੰਗ ਕੀਤਾ ਜਾਂਦਾ, ਤੁਸੀਂ ਕਹਿੰਦੇ, ਫਿਰ ਉਦੋਂ ਬਾਅਦ ਤੁਹਾਡਾ ਕੀ ਐਕਸ਼ਨ ਸੀਗਾ? ਕੀ ਤੁਹਾਨੂੰ ਤੁਸੀਂ ਚਾਰ ਚਾਰ ਘੰਟੇ ਤਿੰਨ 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 ਕਿਲੋਮੀਟਰ ਬਾਟ ਨ- ਨ- ਇਹ ਜਾਣ ਲਈ, ਤੁਹਾਨੂੰ ਘਰੇ ਜਾਣ ਲਈ ਚਾਰ ਚਾਰ ਘੰਟੇ ਲੱਗ ਜਾਂਦੇ ਸੀ।
ਹੂੰ ਹੂੰ ਤੇ ਫਿਰ ਅਸੀਂ ਦੇਖਿਆ ਵੀ ਇਹ ਕਦ ਤੱਕ ਅਹ, ਇਸ ਤਰ੍ਹਾਂ ਅਹ, ਕਰਾਂ- ਕਰਾਂਗੇ ਅਸੀਂ। ਫਿਰ ਮੈਂ ਘਰਦਿਆਂ ਨੇ ਫਿਰ ਕਿਹਾ ਵੀ ਦਿੱਲੀ ਆਪਾਂ ਚੱਲਦੇ ਹਾਂ। ਮੈਂ ਫਿਰ ਦਿੱਲੀ ਚੱਲ ਗਿਆ। ਦਿੱਲੀ ਜਾ ਕੇ ਮੈਂ ਆਪਣਾ ਪਹਿਲੇ ਨਾਗਪੁਰ ਗਿਆ ਸੀਗਾ, ਇੱਕ ਸਾਲ ਉਹ ਛੇ ਮਹੀਨੇ ਉੱਥੇ ਕੰਮ ਕੀਤਾ।
ਹੂੰ
ਤੇ ਸਾਡੇ ਫਾਦਰ ਸਾਹਿਬ ਗਏ, ਜਾ ਕੇ ਮੈਨੂੰ ਜਾਂਦਿਆਂ ਗਲਵੱਕੜੀ 'ਚ ਲਿਆ, ਕਹਿੰਦੇ ਜਾ, ਅੱਖਾਂ 'ਚ ਆਂਸੂ ਆ ਗਏ। ਕਹਿੰਦਾ ਕਾਹਦੇ ਵਾਸਤੇ ਆਪਾਂ ਤੈਨੂੰ ਇੱਕ, ਤੂੰ ਇੰਨਾ ਇੰਨਾ ਸਾਡੇ ਕਾਰੋਬਾਰ ਹੈ, ਤੂੰ ਇਕੱਲਾ ਇੱਥੇ ਧੱਕੇ ਖਾਣ ਡਿਆ। ਮੈਨੂੰ ਮੈਨੂੰ ਦਿੱਲੀ ਲਿਆਏ ਫਿਰ।
ਹੂੰ
ਤੇ ਦਿੱਲੀ ਆ ਕੇ ਮੈਂ ਕਿਹਾ ਡੈਡੀ ਮੈਂ ਦਿ- ਦਿੱਲੀ ਇੱਕ ਮੈਂ ਇੱਥੇ ਕਦੀ ਆਇਆ ਨਹੀਂ ਆ। ਤੇ ਦਿੱਲੀ ਮੈਂ ਇੱਕ
ਯਾਨੀ ਤੁਹਾਡਾ ਸਹੁਰਾ ਪਰਿਵਾਰ ਦਿੱਲੀ ਤੋਂ ਸੀ? ਸਹੁਰਾ ਪਰਿਵਾਰ
ਨਹੀਂ, ਸਾਡੇ ਭੂਆ ਜੀ, ਸਾਡੇ ਮੇਰੇ ਸਹੁਰਿਆਂ ਵੱਲੋਂ, ਮੇਰੇ ਚਾਚਾ ਜੀ, ਸਾਡਾ ਸਾਰੇ ਤੋਂ ਜ਼ਿਆਦਾ ਦਿੱਲੀ ਦਿੱਲੀ ਪਰਿਵਾਰ ਰਹਿੰਦਾ।
ਹੂੰ, ਜਿਹੜੇ ਰਿਸ਼ਤੇਦਾਰ ਕਾਫੀ ਦਿੱ- ਦਿੱਲੀ ਰਹਿੰਦੇ।
ਦਿੱਲੀ ਸਾਡੀ, ਹਾਂਜੀ।
ਓਕੇ।
ਦਿੱਲੀ ਕੋਈ ਐਸੀ ਕਲੋਨੀ ਨਹੀਂ ਹੋਗੀ ਜਿੱਥੇ ਸਾਡੇ ਰਿਸ਼ਤੇਦਾਰ ਨਹੀਂ ਹੈਗਾ। ਮਤਲਬ ਇੱਕ ਇੱਕ ਦਿਨ ਵੀ ਰਹੀਏ ਤਾਂ ਸਾਡੇ ਦੋ ਮਹੀਨੇ ਦਿੱਲੀ ਨਿਕਲ ਜਾਂਦੇ ਆ, ਇੰਨੀ ਮਤਲਬ ਸਾਡੀ ਪਿਛੋਕੜ ਸਾਡਾ ਦਿੱਲੀ 'ਚ ਹੀ ਹੈ।
ਤੁਸੀਂ ਕਿਹਾ ਸੀ ਵੈਸੇ ਦਿੱਲੀ ਪਹੁੰਚ ਜਾਂਦੇ ਹੋ।
ਮੈਂ ਦਿੱਲੀ ਇਕੱਲਾ ਹੀ ਗਿਆ ਸੀ, ਓਨਲੀ ਮੈਂ ਇਕੱਲਾ ਗਿਆ ਸੀ।
ਠੀਕ ਹੈ।
ਉੱਥੇ ਜਾ ਕੇ ਫਿਰ ਮੈਂ ਕੰਮ ਸਿੱਖਣ ਡਿਆ ਪਿਆ।
ਹੂੰ।
ਉੱਥੇ ਜਾ ਕੇ ਚਾਰ ਕੁ ਮਹੀਨੇ ਕੰਮ ਸਿੱਖਿਆ ਤੇ ਫਿਰ ਉੱਥੇ ਜਾ ਕੇ ਉੱਤਮ ਨਗਰ ਪਲਾਟ ਲੈ ਲਿਆ ਆਪਣਾ, ਦੋ ਸੌ ਗਜ ਦਾ ਪਲਾਟ ਲੈ ਲਿਆ, ਦਸ ਹਜ਼ਾਰ ਰੁਪਏ ਸਾਈ ਦਿੱਤੀ।
ਠੀਕ ਹੈ।
ਉਸ ਤੋਂ ਬਾਅਦ ਜਿੱਦਣ ਆਪਾਂ ਸਾਈ ਦਿੱਤੀ ਆ, ਅੱਠ ਵਜੇ ਸਾਈ, ਇੱਕ ਦਿਨ ਪਹਿਲੇ ਸਾਈ ਦੇ ਕੇ ਆ, ਅਗਲੇ ਦਿਨ ਇੰਦਰਾ ਨੂੰ ਗੋਲੀ ਲੱਗ ਗਈ।
ਯਾਨੀ ਤੀਹ ਅਕਤੂਬਰ ਦੇ ਸਾਈ ਦਿੰਦੇ ਹੋ, ਇਕੱਤੀ ਅਕਤੂਬਰ ਨੂੰ ਆ ਹੋ ਜਾਂਦਾ।
ਹਾਂ, ਤੇ ਤੋ ਉਹ ਸਾਡੇ ਚਾਚਾ ਜੀ ਰਹਿੰਦੇ ਆ ਵਿਸ਼ੂ ਗਾਰਡਨ ਖਿਆਲੇ, ਉਹ ਕਹਿੰਦੇ ਵੀ ਚਾਚਾ ਦਾ ਮੁੰਡਾ ਇਹ ਕਹਿੰਦੇ ਵੀ ਤਾਇਆ ਜੀ ਤੁਸੀਂ ਪਲਾਟ ਲਿਆ ਤਾਂ ਸਾਨੂੰ ਲੱਡੂ ਖਵਾਓ।
ਹੂੰ।
ਤੇ ਸਾਡੇ ਡੈਡੀ ਨੇ ਉਦੋਂ ਪੰਜਾਹ ਰੁਪਏ ਦਿੱਤੇ, ਦੋ ਦੋ ਕਿੱਲੋ ਲੱਡੂ ਆਉਂਦੇ ਸੀ, ਉਹਨਾਂ ਦਿੱਤੇ ਤਾਂ ਲੱਡੂ ਵੰਡਣ ਡਿਆ ਪਏ।
ਹੂੰ।
ਉਹ ਕਹਿੰਦੇ ਆਂਢੀ ਗੁਆਂਢੀ ਕਿਹਾ ਵੀ ਲੱਡੂ ਨਾ ਵੰਡੋ, ਇਹ ਇੰਦਰਾ ਨੂੰ ਬਾਹਰ ਗੋਲੀ ਕਿਸੇ ਨੇ ਮਾਰਤੀ ਆ, ਲੱਡੂ ਨਾ ਵੰਡੋ, ਤੁਹਾਡੇ 'ਤੇ ਗਲਤ ਰਿਐਕਸ਼ਨ ਆ ਜਾਏਗਾ। ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀ ਹੈਗਾ,
ਇਹ ਕਿਉਂਕਿ ਇੰਨਾ ਛੇਤੀ ਖਬਰ ਨਹੀਂ ਫੈਲਦੀ ਸੀ ਜਦੋਂ।
ਨਹੀਂ ਫੈਲਦੀ। ਤੇ ਉਹ ਜਦੋਂ ਫਿਰ ਅਸੀਂ ਲੱਡੂ ਉਹਨਾਂ ਬੰਦ ਕਰਤੇ ਵੀ ਆਪਸ ਵਿੱਚ ਪਰਿਵਾਰ 'ਚ ਗਲੀ 'ਚ ਨਹੀਂ ਵੰਡੇ ਆਪਾਂ। ਉਸ ਤੋਂ ਬਾਅਦ ਮੈਂ ਜਦੋਂ ਹਾਲਾਤ ਮੈਂ ਆਪਣੀ ਦੁਬਾਰਾ ਮੈਂ ਆਪਣਾ ਜਨਮ ਕਹੂੰਗਾ ਵੀ ਜਦੋਂ ਮੈਂ ਦਿੱਲੀ ਸੀਗਾ ਤੇ ਉਦੋਂ ਸਾਡੇ ਇੰਦਰਾ ਨੂੰ ਇਕੱਤੀ ਨੂੰ ਗੋਲੀ ਲੱਗਦੀ ਹੈ, ਤੇ ਉਸ ਉਸ ਟਾਈਮ ਕੁਛ ਵੀ ਨਹੀਂ ਹੋਇਆ, ਕਿਸੇ ਨੂੰ ਪਤਾ ਨਹੀਂ ਕਦੋਂ ਖਬਰ, ਇੰਨਾ ਰੌਲਾ ਪੈ ਗਿਆ ਇੰਦਰਾ ਨੂੰ ਕਿਸੇ ਨੇ ਸਿੱਖਾਂ ਨੇ ਗੋਲੀ ਮਾਰਤੀ ਹੈ।
ਹੂੰ। ਹੂੰ। ਹੂੰ।
ਤੇ ਕੁਝ ਹਿਲ ਜੁਲ ਦਿੱਲੀ ਜਿੱਦਾਂ ਆਮ ਚੱਲਣ ਡਈ ਸੀ ਉੱਦਾਂ ਸੀ। ਤੇ ਲੋਕ ਜਿਹੜੇ ਸਿਆਣੇ ਸੀਗੇ, ਜੋ ਉੱਥੋਂ ਦੇ ਸਿੱਖ ਸੀ, ਉਹ ਆਪਾਂ ਆਪਣੇ ਦਹਿਸ਼ਤ ਆ ਗਏ, ਆਪਣਾ ਸਿੱਖ ਕਿਤੇ ਕੁਛ ਵੀ ਗੜਬੜ ਹੋ ਸਕਦੀ ਆ, ਤੇ ਉਹ ਆਪਣੇ ਘਰਾਂ 'ਚ ਬੈਠੇ ਸੀ।
ਉਹ ਚੱਲ। ਹੂੰ।
ਤੇ ਸਾਡੇ ਭੂਆ ਜੀ ਦੇ ਮੁੰਡੇ ਮਤਲਬ ਉੱਥੇ ਹੈਗੇ ਨੇ, ਕਰੋਲ ਬਾਗ ਰਹਿੰਦੇ ਨੇ, ਉੱਥੇ ਰਹਿੰਦੇ ਪਹਾੜੀ 'ਤੇ, ਉਹਨੂੰ ਆਨੰਦ ਪਰਬਤ ਕਹਿੰਦੇ ਆ। ਉੱਥੇ ਮੈਂ ਰਹਿੰਦਾ ਸੀ ਉਹਨਾਂ ਕੋਲ, ਭੂਆ ਜੀ ਕੋਲ ਰਹਿੰਦਾ ਸੀ ਮੈਂ ਦਿੱਲੀ, ਚਾਰ ਚਾਰ ਛੇ ਮਹੀਨੇ ਰਿਹਾ ਮੈਂ ਉਹਨਾਂ ਕੋਲ।
ਹੂੰ।
ਉੱਥੇ ਫਿਰ ਉਹ ਕਹਿੰਦੇ ਇੰਦਰਾ ਨੂੰ ਗੋਲੀ ਮਾਰਤੀ, ਸਾਡੇ ਭੂਆ ਜੀ ਦੇ ਬੇਟੇ ਕਹਿੰਦੇ ਵੀ ਤੁਸੀਂ ਬਾਹਰ ਨਾ ਜਾਓ, ਤੇ ਉਹ ਇੰਦਰਾ ਨੂੰ ਗੋਲੀ ਮਾਰਤੀ, ਕਹਿੰਦੇ ਹਾਲਾਤ ਖਰਾਬ ਹੋ ਜਾਣਗੇ। ਮੈਂ ਕਿਹਾ ਡਰਨ ਗੋਲੀ ਮਾਰਤੀ, ਆਪਾਂ ਕਿਹੜਾ ਕੁਛ ਕੀਤਾ, ਸਾਨੂੰ ਆਪਾਂ ਕੰਮ ਕੰਮ 'ਤੇ ਜਾਣਾ ਜਾ ਰਿਹਾ ਮੈਂ।
ਹੂੰ।
ਉਹ ਭੂਆ ਦੇ ਮੁੰਡੇ ਉਹ ਨਹੀਂ ਗਏ ਤੇ ਮੈਂ ਇਕੱਲਾ ਹੀ ਆਪਣੀ ਬੱਸ 'ਤੇ ਬੈਠਾ ਤੇ ਰੂਟੀਨ ਦੀ ਤਰ੍ਹਾਂ ਜਿੱਦਾਂ ਜਾਂਦਾ ਸੀ ਮੈਂ ਬੱਸ 'ਤੇ ਬੈਠਾ ਤੇ ਉੱਥੋਂ ਪੰਦਰਾਂ ਕਿਲੋਮੀਟਰ
ਹੂੰ। ਇੱਕ ਇੱਕ ਨੰਬਰ ਦੇ ਕੰਮ ਤੇ ਚਲੇ ਜਾਂਦੇ।
ਆਪਣੇ ਕੰਮ 'ਤੇ ਬੈਠ ਗਿਆ, ਚਲ ਗਿਆ।
ਹੂੰ।
ਤੇ ਉੱਥੇ ਜਦੋਂ ਬੱਸ 'ਤੇ ਬੈਠਾ ਤਾਂ ਉਹ ਪੰਦਰਾਂ ਵੀਹ ਮੁੰਡੇ ਗੁੰਡੇ ਟਾਈਪ ਦੇ ਬੰਦੇ ਸੀਗੇ, ਕਿਸੇ ਕੋਲ ਰਾਡ, ਕਿਸੇ ਕੋਲ ਹਾਕੀ, ਕਿਸੇ ਕੋਲ ਕੁਛ। ਉਹ ਅਜੇ ਹਾਲਾਤ ਖਰਾਬ ਨਹੀਂ ਸੀ ਹੋਏ ਦਿੱਲੀ ਦੇ, ਪਰ ਹੋਰ ਅੰਦਰੋਂ ਦੀ ਇਹਨਾਂ ਦੀ ਸੈਟਿੰਗ ਪੂਰੀ ਸੀ। ਮੈਂ ਜਾ ਕੇ ਉਹ ਕਹਿੰਦੇ ਅਰੇ ਸਰਦਾਰ ਵੀ ਬੈਠ ਗਿਆ, ਅਰੇ ਸਰਦਾਰ ਵੀ ਬੈਠ ਗਿਆ ਬੱਸ ਵਿੱਚ। ਮੈਂ ਜ਼ਿਆਦਾ ਧਿਆਨ ਨਹੀਂ ਕੀਤਾ, ਪੰਦਰਾਂ ਮਿੰਟ ਲੰਘੇ ਤੇ ਮੈਂ ਨਰਾਇਣ ਇੰਡਸਟਰੀ ਏਰੀਆ ਉੱਥੇ ਜਾ ਕੇ ਆਪਣੀ ਬੱਸ ਸਟੋਪੇਜ ਆਇਆ, ਮੈਂ ਉੱਥੇ ਉਤਰ ਗਿਆ। ਤੇ ਚਲੋ ਉਹਨਾਂ ਮੈਨੂੰ ਕੁਛ ਨਹੀਂ ਕਿਹਾ ਮੁੰਡਿਆਂ ਨੇ। ਹਾਲਾਤ ਖਰਾਬ ਸੀਗੇ, ਹਾਲਾਤ ਹੋ ਰਹੇ ਸੀ, ਪਰ ਮੈਨੂੰ ਕੁਛ ਕਿਹਾ ਨਹੀਂ ਉਹਨਾਂ।
ਚਲੋ ਮੈਂ ਆਪਣੇ ਜਾ ਕੇ ਉੱਥੇ ਬੈਠ ਗਿਆ। ਸਾਡੇ ਮੈਂ ਇੰਤਜ਼ਾਰ ਕਰ ਰਿਹਾ ਵੀ ਮਾਲਕ ਆਉਣਗੇ ਤੇ ਮੈਂ ਦਰਵਾਜ਼ਾ ਖੋਲ੍ਹਣਗੇ, ਆਪਾਂ ਕੰਮ ਤੇ ਲੱਗਾਂਗੇ।
ਹੂੰ ਕੰਮ ਕੰਮ ਸ਼ੁਰੂ ਕਰਨਾ।
ਤੇ ਦੋ ਘੰਟੇ ਲੰਘ ਗਏ ਤੇ ਕੋਈ ਮਤਲਬ ਕੋਈ ਫੈਕਟਰੀ 'ਚ ਨਹੀਂ ਆਇਆ।
ਹੂੰ।
ਫਿਰ ਮੈਂ ਦੋ ਘੰਟੇ ਬਾਅਦ ਦੇਖਿਆ ਵੀ ਇੱਕ ਹਿੰਦੂ ਲੋਕ ਬਜ਼ੁਰਗ ਸੀਗੇ ਤੇ ਮੈਨੂੰ ਕਹਿੰਦੇ ਹੱਥ ਜੋੜ ਕੇ ਕਹਿੰਦੇ, ਬੇਟਾ ਆਪਣੇ ਘਰ ਚੱਲ ਜਾ, ਜਿੱਥੇ ਵੀ ਹੈਗਾ ਹਾਲਾਤ ਬੜੇ ਖਰਾਬ ਆ ਤੇ ਆਪਣੇ ਘਰ ਟਿਕਾਣੇ ਪਹੁੰਚ ਜਾ।
ਇੱਕ ਹਿੰਦੂ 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 ਬਜ਼ੁਰਗ ਤੁਹਾਨੂੰ ਆ ਕੇ ਕਹਿੰਦਾ?
ਬਜ਼ੁਰਗਾਂ ਨੇ ਮੈਨੂੰ ਕਿਹਾ, ਮੈਂ ਰੋਡ ਤੇ ਬਾਹਰ ਖੜਾ ਸੀ ਤੇ ਮੈਂ ਜੰਗ ਬਲੱਡ ਸੀ, ਮੈਂ ਤੋਂ ਮੇਰੀ ਮੌਤ ਦਾ ਨਾਂ ਤਾਂ ਖੌਫ ਹੀ ਨਹੀਂ, ਕੋਈ ਡਰ ਹੀ ਨਹੀਂ ਹੈਗਾ ਵੀ ਇਹ ਇੱਦਾਂ ਦੇ ਹਾਲਾਤ ਕਦੀ ਸੁਣਿਆ ਵੀ ਇੱਦਾਂ ਵੀ ਹੋ ਸਕਦਾ।
ਹੂੰ। ਇਹ ਕਦੇ ਹੋ ਸਕਦਾ।
ਹਿਸਟਰੀ ਇੱਦਾਂ ਦੀ ਹਿਸਟਰੀ ਆਪਾਂ ਪੜ੍ਹੀ ਨਹੀਂ ਵੀ ਕਰ ਨਿਹੱਥਿਆਂ ਨੂੰ ਨਿਹੱਥਿਆਂ ਨੂੰ ਮਤਲਬ ਜਾਣ ਕੇ ਸਾਰੇ ਦੋਸ਼ੀਆਂ ਨੂੰ ਇਹ ਇੱਕ ਕਮਿਊਨਿਟੀ ਨੂੰ ਮਾਰ ਦਿੱਤਾ ਜਾਏਗਾ।
ਇੱਕ ਮਮਾ ਹਾਂਜੀ।
ਤੇ ਉਹਨਾਂ ਇੰਨੀ ਗੱਲ ਕਹਿ ਕੇ ਚੱਲ ਗਏ। ਅੱਧਾ ਘੰਟਾ ਮੈਂ ਫਿਰ ਵੇਟ ਕੀਤੀ ਤੇ ਉਹਨਾਂ ਨੇ ਮਤਲਬ ਵੇਖਿਆ ਵੀ ਹੁਣ ਟਾਈਮ ਪਾਸ ਨਹੀਂ ਹੋ ਰਿਹਾ। ਤੇ ਫਿਰ ਮੈਂ ਕਿਹਾ ਹੁਣ ਚਲੋ ਮੈਂ ਆਪਣੇ ਸਾਡੇ ਚਾਚਾ ਜੀ ਰਹਿੰਦੇ, ਸਾਡੇ ਫਾਦਰ ਸਾਹਿਬ ਆਏ ਸੀ, ਪਲਾਟ ਲਿਆ ਸੀਗਾ, ਮੈਂ ਚਲੋ ਫਾਦਰ ਸਾਹਿਬ ਮੇਰੇ ਚਾਚਾ ਜੀ ਵੱਲ ਹੋਣੇ ਆ ਵਿਸ਼ਨੂੰ ਗਾਰਡਨ। ਤੇ ਮੈਂ ਬੱਸ ਮੈਂ ਫਿਰ ਮੈਂ ਥੋੜ੍ਹਾ ਡਰ ਪੈ ਗਿਆ ਵੀ ਮੈਂ ਇਕੱਲਾ ਹੀ ਸਰਦਾਰ ਹਾਂ ਵੀ ਲਾਗੇ ਛਾਗੇ ਕੋਈ ਨਹੀਂ ਹੈਗਾ।
ਕੋਈ ਕੋਈ ਸਰਦਾਰ ਦੇਖ ਨਹੀਂ ਰਿਹਾ।
ਤੇ ਫਿਰ ਮੈਂ ਇੰਨਾ ਇੱਕ ਪੇਚਕਸ, ਮੈਂ ਕੈਮਰੇ ਸਾਹਮਣੇ ਕਹਿਣਾ ਮੈਨੂੰ ਕੋਈ ਸੱਚਾਈ ਸੱਚਾਈ ਹੈ, ਇੰਨਾ ਇੱਕ ਆਪਣੀ ਸੇਫਟੀ ਵਾਸਤੇ ਇੰਨਾ ਇੰਨਾ ਇੱਕ ਪੇਚਕਸ ਲਿਆ ਤੇ ਇੱਕ ਇੰਨਾ ਕੁ ਪੇਚ ਪੇਚਕਸ ਲਿਆ, ਉਹ ਆਪਣੀ ਪੈਂਟ ਦੇ ਅੰਦਰ ਰੱਖਿਆ।
ਕੋਈ ਹੂੰ।
ਤੇ ਮੈਂ ਕਿਹਾ ਚੱਲ ਜੇ ਕੋਈ ਹੱਥੀਂ ਪਏਗਾ ਤਾਂ ਦੇਖਾਂਗੇ, ਆਪਣੇ ਕੋਲ ਸੇਫਟੀ ਤੇ ਚਾਹੀਦੀ ਹੈ। ਚਲੋ ਮੈਂ ਪੈਂਟ ਦੇ ਅੰਦਰ ਕਰਕੇ ਤੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ
ਹੂੰ।
ਤੇ ਤੁਰ ਪਿਆ। ਉੱਥੋਂ ਨਰੈਣੇ ਤੋਂ ਸ਼ਾਦੀਪੁਰ ਡਿਪੂ ਘੱਟੋ ਘੱਟ ਢਾਈ ਤਿੰਨ ਕਿਲੋਮੀਟਰ ਹੈ। ਤਿੰਨ ਕਿਲੋਮੀਟਰ ਜਦੋਂ ਪੈਦਲ ਚੱਲਿਆ ਤੇ ਮੇਰੇ ਮਗਰ ਵੀਹ ਮੁੰਡੇ ਲੱਗੇ, ਜੋ ਮੇਰੇ ਤੋਂ ਹੱਟੇ ਕੱਟੇ ਜਵਾਨ, ਕਿਸੇ ਕੋ ਰਾੜ, ਕਿਸੇ ਕੋ ਸੂਆ, ਕਿਸੇ ਕੋ ਸਰੀਆ।
ਅੱਛਾ। ਹੂੰ। ਹੂੰ।
ਉਹ ਕਦੀ ਪੰਦਰਾਂ ਵੀਹ ਮੁੰਡੇ ਮੇਰੇ ਅੱਗੇ ਹੋ ਜਾਣ ਤੇ ਕਦੀ ਮੇਰੇ ਪਿੱਛੇ ਹੋ ਜਾਣ,
ਹਮਲਾ ਕਿਸੇ ਨੇ ਨਹੀਂ ਕੀਤਾ।
ਪਰ ਸਮਝ ਮੈਂ ਗਿਆ ਵੀ ਅਟੈਕ ਜ਼ਰੂਰ ਕਰਨਗੇ।
ਹੂੰ।
ਪਰ ਮੈਨੂੰ ਥੋੜ੍ਹਾ ਇੱਕ ਪਰਮਾਤਮਾ ਦੀ ਮੈਂ ਉਹਦਾ ਸ਼ੁਕਰਗੁਜ਼ਾਰ ਕਰੂੰਗਾ ਵੀ ਪਰਮਾਤਮਾ ਨੇ ਮੈਨੂੰ ਹਿੰਮਤ ਦਿੱਤੀ, ਸੋਝੀ ਬਖਸ਼ੀ, ਮੈਂ ਘਬਰਾਇਆ ਨਹੀਂ। ਤੇ ਵਾਹਿਗੁਰੂ ਦਾ ਸਿਮਰਨ ਜਦੋਂ ਕਹਿੰਦੇ ਸੱਚੇ ਦਿਲੋਂ ਕੋਈ ਮੌਤ ਦੇਖਦੀ ਹੋਏ ਨਾ, ਸੱਚੇ ਦਿਲੋਂ ਵਾਹਿਗੁਰੂ ਅਰਦਾਸ ਸੁਣਦਾ ਹੀ ਹੈ। ਤੇ ਮੇਰੇ ਉਹ ਮੌਤ ਦੇਖਦੀ ਮੈਨੂੰ ਸੱਚੇ ਦਿਲੋਂ ਵਾਹਿਗੁਰੂ ਮੇਰਾ ਸਿਮਰਨ ਨਿਕਲਿਆ, ਕਰਦਾ ਗਿਆ ਤਿੰਨ ਕਿਲੋਮੀਟਰ ਵਾਹਿਗੁਰੂ ਵਾਹਿਗੁਰੂ ਕਰਦਾ ਗਿਆ। ਫਿਰ ਮੈਂ ਘਬਰਾਇਆ ਨਹੀਂ, ਦੌੜਾ ਨਹੀਂ। ਜੇ ਮੈਂ ਦੌੜ ਘਬਰਾ ਕੇ ਦੌੜ ਨਹੀਂ ਦੌੜਨ ਦੀ ਕੋਸ਼ਿਸ਼ ਕਰਦਾ, ਸ਼ਾਇਦ ਮੈਂ ਮੇਰੇ ਕੋਲ ਮੈਂ ਦੌੜ ਨਾ ਪਾਉਂਦਾ ਤੇ ਮੈਂ ਡਿੱਗ ਪੈਂਦਾ, ਮੈਨੂੰ ਮਾਰ ਮਾਰ ਦਿੰਦੇ।
ਹੂੰ।
ਪਰ ਜੋ ਪਰਮਾਤਮਾ ਦੀ ਕਿਰਪਾ ਨਾਲ ਮੈਂ ਬਖਸ਼ਿਸ਼ ਕੀਤੀ ਵੀ ਮੈਂ ਹਿੰਮਤ ਹਿੰਮਤ ਨਹੀਂ ਹਾਰੀ, ਵਾਹਿਗੁਰੂ ਦਾ ਸਿਮਰਨ ਕਰਦਾ ਕਰਦਾ ਇੰਨਾ ਹਿੰਮਤ ਕੀਤੀ ਵੀ ਜੇ ਮੈਨੂੰ ਪੰਦਰਾਂ ਵੀਹ ਮੁੰਡੇ ਅਗਰ ਮੇਰੇ ਗਲ ਪੈਣਗੇ, ਮੈਂ ਚਿੜੀ ਤੇ ਆਦਮੀ ਨੂੰ ਮਰੋੜ ਦੇਣਗੇ, ਜਾਂ ਤਾਂ ਉਸੇ ਟਾਈਮ ਨਿਕਲਣੀ, ਦੋ ਚਾਰ ਮਿੰਟ ਲੱਗਣਗੇ।
ਹੂੰ।
ਤੇ ਇੰਨਾ ਕੁ ਮੈਂ ਜਜ਼ਬਾ ਹੈਗਾ ਸੀ ਜੀ, ਜਿਹੜਾ ਆਊਗਾ ਮੈਂ ਸਿੱਧਾ ਹੀ ਦਿਲ 'ਚ ਸੂਆ ਮਾਰੂੰਗਾ।
ਕਿ ਜੇ
ਤੇ ਮੇਰੇ ਲਾਗੇ ਜੇ ਮੇਰੀ ਲਾਸ਼, ਮੇਰੀ ਮੌਤ ਵੱਛ ਹੈ ਵੀ ਮੇਰੇ ਲਾਗੇ ਸੱਤ ਅੱਠ ਮੁੰਡੇ ਪਏ ਹੋਣਗੇ ਤੇ ਕੋਈ ਲੰਘਦਾ ਕਹੂਗਾ, ਦੇਖੂਗਾ ਵੀ ਲਾਗੇ ਵੀ ਸਰਦਾਰ ਦੇ ਲਾਗੇ ਕੋਈ ਇਕੱਲਾ ਨਹੀਂ, ਯੋਧਾ ਅੱਠ ਲੈ ਕੇ ਮਰਿਆ।
ਇਕੱਲਾ ਨਹੀਂ ਜਾਊਗਾ ਨਾਲ ਤਾਂ ਅੱਠ ਲੈ ਕੇ ਨਾਲ ਗਿਆ।
ਤੇ ਚਲੋ ਮਰਨ ਮਰਾਉਣਾ ਕੀ, ਮਨ ਮੌਤ ਦਾ ਮ- ਖੌਫ ਨਹੀਂ ਸੀ ਹੈਗਾ।
ਹੂੰ।
ਪਰਮਾਤਮਾ ਦੀ ਇੱਕ ਮੈਂ ਸਾਰਿਆਂ ਨੂੰ ਅੱਜ ਵੀ ਬੇਨਤੀ ਕਰਾਂ ਤੇ ਸੱਚੇ ਦਿਲੋਂ ਪਰਮਾਤਮਾ ਯਾਦ ਕਰੋ, ਤੁਹਾਡੀ ਹਾਜ਼ਰ ਨਾਜ਼ਰ ਬਲਦੀ ਅੱਗ ਚੋਂ ਉਹ ਰੱਖ ਸਕਦਾ, ਉਹ ਰੱਖਿਆ ਮੈਨੂੰ।
ਹੂੰ। ਹੂੰ।
ਅੱਜ ਜੋ ਮੈਂ ਅਹ, ਤੁਹਾਡੇ ਕੈਮਰੇ ਸਾਹਮਣੇ ਅੱਜ ਜੋ ਵੀ ਹੈ ਨਾ, ਵਾਹਿਗੁਰੂ ਦੀ ਸਿਮਰਨ ਕਰਕੇ, ਉਹਦੀ ਸੱਚੀ ਅਰਦਾਸ ਕਰਕੇ ਸਾਹਮਣੇ। ਉਹ ਜਦੋਂ ਫਿਰ ਤੋਂ ਬਾਅਦ ਉਹ ਫਿਰ ਵੇਖਿਆ ਵੀ ਸ਼ਾਦੀਪੁਰ ਡਿਪੂ ਆ ਗਿਆ, ਉਹ ਮੁੰਡੇ ਨੂੰ ਕਿਸੇ ਦੀ ਹਿੰਮਤ ਨਹੀਂ ਪਈ ਵੀ ਮੈਨੂੰ ਹੱਥ ਪਾ ਲੈਣ। ਉਹਨਾਂ ਦੇ ਇਹੋ ਡਰ ਵੀ ਪਤਾ ਨਹੀਂ ਇਹਦੇ ਕੋਲ ਕੋਈ ਚੀਜ਼ ਹੋਏਗੀ ਜਿਹੜਾ ਬੇਖੌਫ ਜਾ ਜਾ ਰਿਹਾ।
ਹੂੰ, ਜਿਹੜਾ ਬੇਖੌਫ ਆ।
ਬੇ- ਬੇਖੌਫ ਮੇਰਾ ਵਾਹਿਗੁਰੂ ਸੀਗਾ, ਮੇਰੇ ਨਾਲ ਸੀਗਾ।
ਹੂੰ।
ਚਲੋ ਮੈਂ ਬੱਸ ਉਹ ਉਹ ਪਿੱਛੇ ਮੁੜ ਕੇ ਤਿੰਨ ਕਿਲੋਮੀਟਰ ਪੈਦਲ ਆਏ।
ਹੂੰ।
ਫਿਰ ਉਹਨਾਂ ਵੇਖਿਆ ਵੀ ਅੱਗੇ ਮਾਹੌਲ ਅੱਗੇ ਸਾਰਾ ਹੈਗਾ ਵਾ, ਭੀੜ ਭੜਕਾ ਆ ਗਿਆ।
ਹੂੰ। ਹੂੰ।
ਸ਼ਾਦੀਪੁਰ ਡਿਪੂ ਆ, ਉੱਥੇ ਜਾ ਕੇ ਫਿਰ ਜਦੋਂ ਡਿਪੂ ਤੇ ਆਏ ਤੇ ਚੱਲਦੀ ਬੱਸ 'ਚ ਇੱਕ ਸਰਦਾਰ ਅਹ, ਉੱਤੇ ਏਕ ਓਂਕਾਰ ਲਿਖਿਆ ਸੀ।
ਹੂੰ। ਹੂੰ।
ਉਹ ਮੁੰਡਾ ਮੋਨਾ ਸੀ, ਡਰਾਈਵਰ ਸੀਗਾ, ਕੰਡਕਟਰ ਵੀ ਮੋਨਾ ਸੀ ਤੇ ਡਰਾਈਵਰ ਵੀ ਮੋਨਾ ਸੀ, ਉਹ ਹੈਗਾ ਪੰਜਾਬੀ ਸੀ।
ਹੂੰ।
ਉਹਨੇ ਮੈਨੂੰ ਦੇਖ ਕੇ ਮਾੜੇ ਜੇ ਜਦੋਂ ਪੁਲ ਚੜ੍ਹਾਈ ਹੁੰਦੀ ਹੈ ਨਾ, ਪੁਲ ਓਵਰਬ੍ਰਿਜ ਹੁੰਦਾ ਤੇ ਗੇਅਰ ਬਦਲਦੇ ਆ ਤਾਂ ਕਲੱਚ ਦਬਾਉਂਦੇ ਆ ਨਾ ਥੋੜ੍ਹਾ, ਉਹਨਾਂ ਥੋੜ੍ਹਾ ਮੇਰੇ ਕਰਕੇ ਤੇ ਪੁ- ਪੁਲ ਕਰ ਪੁਲ ਦੀ ਚੜ੍ਹਾਈ ਕਰਕੇ ਉਹਨਾਂ ਕਲੱਚ ਮੇਰੇ ਕਰਕੇ ਥੋੜ੍ਹਾ ਉਹਨੇ ਬੱਸ ਨੂੰ ਹੌਲੀ ਕੀਤਾ, ਪਰ ਰੁਕੀ ਨਹੀਂ।
ਹੂੰ। ਹੂੰ।
ਉਹਨਾਂ ਨੂੰ ਬੱਸਾਂ 'ਚ ਇੱਦਾਂ ਦਾ ਮਾਹੌਲ ਖਰਾਬ ਸੀਗਾ, ਜਿੱਥੇ ਏਕ ਓਂਕਾਰ ਵੀ ਲਿਖਿਆ ਸੀ ਨਾ, ਉਹਨੂੰ ਬੱਸ ਨੂੰ ਅੱਗ ਲਾ ਦਿੰਦੇ।
ਅੱਛਾ ਜੀ।
ਤੇ ਉਦੋਂ ਦਸ ਗਿਆਰਾਂ ਵਜੇ ਦਾ ਟਾਈਮ ਹੋ ਗਿਆ ਸੀਗਾ।
ਹੂੰ।
ਤੇ ਜਦੋਂ ਮੈਂ ਚੱਲਦੀ ਉਹਨੇ ਬੱਸ ਚੜ੍ਹਾਈ ਸ਼ਾਦੀਪੁਰ ਡਿਪੂ ਤੇ ਚੜ੍ਹਨ ਲੱਗੀ ਤੇ ਉਹਨੇ ਮਾੜਾ ਜਿਹਾ ਬ੍ਰੇਕ ਮਾਰੀ ਤੇ ਬ੍ਰੇਕ ਨਹੀਂ ਲਾਈ, ਚੱਲਦੀ ਬੱਸ 'ਚ ਐਕਸਪੀਰੀਅੰਸ ਸੀਗਾ, ਕਾਲਜ ਟਾਈਮ, ਸਕੂਲ ਟਾਈਮ ਚੱਲਦੀ ਬੱਸ 'ਚ ਉਤਰਨਾ, ਚੱਲਦੀ ਬੱਸ 'ਚ ਚੜ੍ਹਨ ਦਾ ਐਕਸਪੀਰੀਅੰਸ ਸੀ।
ਹੂੰ। ਹੂੰ। ਹੂੰ।
ਬ- ਬੱਸ ਨੂੰ ਡੰਡੇ ਨੂੰ ਹੱਥ ਪਾਇਆ, ਕਿੰਨੀ ਦੂਰ ਮੈਂ ਕਰੀਸ ਦਾ ਗਿਆ ਤੇ ਚੱਲਦੀ ਬੱਸ ਤੇ।
ਹੂੰ। ਹੂੰ, ਅੱਛਾ। ਇੱਕ ਕ੍ਰਿਸ਼ਨ ਆ ਗਈ, ਠੀਕ ਹੈ।
ਤੇ ਉੱਥੇ ਜਾ ਕੇ ਜਾ ਕੇ ਜਦੋਂ ਦੇਖਿਆ ਵੀ ਮੈਂ ਜੰਪ ਮਾਰ ਕੇ ਤੇ ਬੱਸ ਦੇ ਵਿੱਚ ਬੈਠਾ, ਉੱਥੇ ਜਦੋਂ ਡਰਾਈਵਰ ਕੰਡਕਟਰ ਡਰਾਈਵਰ ਨੇ ਤੇ ਬੱਸ ਆਪਣੀ ਸਪੀਡ ਨਾਲ ਭਜਾਈ ਜਾ ਰਿਹਾ, ਉਹਨੂੰ ਆਪਣੀ ਜਾਨ ਦਾ ਖਤਰਾ ਸੀ, ਕਿਉਂਕਿ ਉੱਥੇ ਕੋਈ ਪੁੱਛਣ ਵਾਲਾ ਨਹੀਂ ਕੌਣ ਕੌਣ ਕਨੂੰ ਕੌਣ ਮਾਰਦੇ, ਕੌਣ ਕਿੱਦਾਂ ਮਰਿਆ, ਕੋਈ ਪੁੱਛਣ ਵਾਲਾ ਮਾਂ ਮਾਂ ਪੁੱਤ ਨਹੀਂ ਸੰਭਾਲਣ ਦੀ।
ਹੂੰ। ਹੂੰ।
ਉੱਥੇ ਜਾ ਕੇ ਜਦੋਂ ਇੱਕ ਕੰਡਕਟਰ ਜਿਹੜਾ ਮੈਨੂੰ ਚੱਲਦੀ ਬੱਸ ਵਿੱਚੋਂ ਨਾ ਧੱਕਾ ਦੇਣ ਦੀ ਕੋਸ਼ਿਸ਼ ਵੀ ਇਹਨੂੰ ਸੁੱਟਦੀ ਹੈ, ਵੀ ਸਰਦਾਰ ਆ, ਪੱਗ ਬੰਦੀ ਹੈ, ਇਹ ਸਾਡੀ ਬੱਸ ਵੇਖ ਕੇ ਤੇ ਸਾਨੂੰ ਵੀ ਮਾਰ ਦੇਣਗੇ ਤੇ ਸਰਦਾਰ ਨੂੰ ਵੀ ਮਾਰ ਦੇਣਗੇ।
ਹੂੰ। ਤੇ ਉੱਥੇ ਦੀ ਗੱਲਾਂ ਇੱਥੇ ਉੱਥੇ ਵੀ ਜਾਣੀ ਕਿ ਕਹਿੰਦੇ ਕਿ ਜਿਵੇਂ ਬ- ਬਚ ਗਏ ਇੱਕ ਵਾਰੀ ਹੈ ਨਾ, ਪਰ ਤੁਹਾਡਾ ਉੱਥੇ ਕਿਸੇ ਪਰਿਵਾਰ ਤੁਹਾਡਾ, ਜੇ ਤੁਸੀਂ ਰਿਸ਼ਤੇਦਾਰ ਦੱਸਦੇ ਹੋ, ਫੈਮਿਲੀ ਦੱਸਦੇ ਹੋ, ਉੱਥੇ ਕਿਸੇ ਦਾ ਕਦੇ- ਕਿੰਨਾ ਨੁਕਸਾਨ ਹੋਇਆ ਕਿਸੇ ਦਾ?
ਹੂੰ ਹੂੰ ਹੂੰ।
ਜਾਂ ਫਿਰ
ਨਹੀਂ, ਮੈਂ ਹੁਣ ਇੱਥੇ ਮੈਂ ਉੱਥੇ ਉੱਥੇ ਤਾਂ ਪਹਿਲਾਂ ਉੱਥੇ ਮੈਂ ਪਹੁੰਚਦਾ ਕਿੱਦਾਂ, ਉੱਥੇ ਪਹੁੰਚਿਆ ਜਦੋਂ ਬੱਸ 'ਚ ਜਿਹੜੀ ਬੱਸ ਵਿੱਚ ਮੇਰੀ ਦੁਬਾਰਾ ਜਨਮ ਦੁਬਾਰਾ ਮੇਰੇ ਨਾਲ ਫਿਰ ਮੌਤ ਦਾ ਸਾਹਮਣਾ ਕਰਨਾ ਪਿਆ।
ਹੂੰ। ਹੂੰ।
ਉਹ ਕੰਡਕਟਰ ਮੈਨੂੰ ਨਾ ਧੱਕੇ ਚੱਲਦੀ ਬੱਸ 'ਚੋਂ ਧੱਕੇ ਦੇਣ ਦੀ ਕੋਸ਼ਿਸ਼ ਕੀਤੀ ਵੀ ਚੱਲਦੀ ਬੱਸ 'ਚ ਇਹਨੂੰ ਸੁੱਟ ਦਈਏ ਤੇ ਮਰੇ ਖਪੇ ਸਾਨੂੰ ਕੋਈ ਮਤਲਬ ਨਹੀਂ, ਆਪਣੀ ਜਾਨ ਬਚਾਈਏ।
ਹੂੰ। ਹੂੰ।
ਪਰ ਮੈਂ ਸੀਰ 'ਚ ਮੈਂ ਉਦੋਂ
ਕੈਂਪ ਸੀਗਾ ਤੇ ਮੈਂ ਉਹਦੀ ਮੇਰੀ ਬਾਂਹ ਉਹਦੇ ਕਾਬੂ, ਮੈਂ ਬਾਂਹ ਮਰੋੜ ਕੇ ਉਹਦੀ ਪਿੱਛੇ ਮਗਰ ਲਾ ਗਿਆ ਤੇ ਉਹਦੀ ਗਿੱਚੀ 'ਚ ਹੱਥ ਦੇ ਕੇ ਤੇ ਜੋ ਮੈਂ ਉਹਨੂੰ ਸੀਟ ਦੇ ਵਿੱਚ ਦਬਾਇਆ ਤੇ ਦਸ ਮਿੰਟ ਲੱਗੇ, ਪੰਦਰਾਂ ਮਿੰਟ ਲੱਗੇ, ਆਪਣੇ ਵਿਸ਼ੂ ਨਾਰਾਇਣ ਅੱਠ ਸੌ ਤੀਹ ਨੰਬਰ ਬੱਸ ਸੀ, ਆਪਣੇ ਵਿਸ਼ੂ ਨਾਰਾਇਣ ਖਿਆਲੇ ਪਹੁੰਚੀ ਬੱਸ ਤੇ ਉੱਥੇ ਜਾ ਕੇ ਤੇ ਬ੍ਰੇਕ ਲਾਈ ਤੇ ਉੱਥੇ ਜਾ ਕੇ ਡਰਾਈਵਰ ਨੇ ਉਹਨੂੰ ਗੁੱਸਿਆ ਵੀ ਮੈਂ ਤੈਨੂੰ ਆਪ ਬਚਾ ਕੇ ਲਿਆ, ਤੂੰ ਇਹਨੂੰ ਕੋ ਸੁੱਟਣ ਲੱਗਾ, ਤੇ ਆਪਣੀ ਹਿੰਮਤ ਨਾਲ ਵਿਚਾਰਾ ਬਚ ਗਿਆ, ਨਹੀਂ ਤਾਂ ਤੂੰ ਚੱਲਦੀ ਬੱਸ 'ਚ ਬੜੀ ਉਹਨੇ ਵੇਂਹਦਾ ਰਿਹਾ ਸ਼ੀਸ਼ੇ ਦੇ ਵਿੱਚ ਤੱਕ ਅੱਗੇ ਘੁਲ ਘੁਲਦੇ ਸੀਗੇ, ਪਰ ਉਹਨੂੰ ਮੈਂ ਕੰਟਰੋਲ ਕਰ ਲਿਆ।
ਹੂੰ। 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 ਹੂੰ।
ਤੇ ਕਹਿਣ ਦਾ ਮਤਲਬ ਅੱਜ ਮੈਂ ਜਾ ਕੇ ਘਰ ਪਹੁੰਚਿਆ ਹੀ ਹਾਂ ਰਾਤ ਗਿਆਰਾਂ ਵਜੇ ਦਿਨ ਦੇ, ਮਤਲਬ ਦਿਨੇ ਸੂਰਜ ਦਿਨੋਂ ਬੰਦ ਹੋ ਗਿਆ ਸੀ।
ਹੂੰ। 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 ਹੂੰ।
ਇੰਨੀ ਪੂਰੇ ਦਿੱਲੀ 'ਚ ਗਿਣੀ ਮਿਣੀ ਸਾਜ਼ਿਸ਼ ਸੀਗੀ।
ਹੂੰ।
ਪੂਰੇ ਰਾਤੋਂ ਰਾਤ ਇਕੱਤੀ ਨੂੰ ਗੋਲੀ ਲੱਗੀ ਹੈ ਇੰਦਰਾ ਨੂੰ, ਰਾਤੋਂ ਰਾਤ ਹਰ ਕਲੋਨੀ ਦਾ ਐਸਾ ਕੋ ਕੋਈ ਕਲੋਨੀ ਨਹੀਂ ਸੀ, ਐਸਾ ਕੋਈ ਮਤਲਬ ਗਲੀ ਨਹੀਂ ਸੀ, ਹਰ ਕਲੋਨੀ ਦੇ ਪ੍ਰਧਾਨ ਨੂੰ ਕਿਹਾ ਗਿਆ ਵੀ ਸਿੱਖਾਂ ਦਾ ਤੇਰੀ ਡਿਊਟੀ ਹੈ ਵੀ ਸਿੱਖਾਂ ਦਾ ਜਿਹੜਾ ਘਰ ਹੈ ਉਹਨਾਂ ਨੂੰ ਟਿਕ ਮਾਰ ਕਰੋ।
ਹੂੰ। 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 ਅੱਛਾ।
ਟਿਕ ਮਾਰ ਕਰਵਾ ਕੇ ਸਿੱਖ ਸਿੱਖ ਆਪੋ ਆਪਣੇ ਘਰਾਂ 'ਚ ਬੈਠੇ ਸੀਗੇ।
ਹੂੰ। ਹੂੰ।
ਰਾਤੋਂ ਰਾਤ ਵੀ ਦਿਨੇ ਪੂਰੇ ਨੌ ਵਜੇ ਉੱਠ ਕੇ ਜੇ ਇੱਕ ਇੱਕ ਕਲੋਨੀ 'ਚ, ਇੱਕ ਗਲੀ 'ਚ ਦਸ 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 ਹਜ਼ਾਰ ਬੰਦਾ ਆਉਂਦਾ ਸੀਗਾ ਤੇ ਕੋਈ ਉੱਥੇ ਪੁੱਛਣ ਵਾਲਾ ਨਹੀਂ ਸੀ।
ਹੂੰ।
ਬਹੱਤਰ ਘੰਟੇ ਉਹ ਕਤਲੇਆਮ ਹੋਈ ਹੈ ਜਿਹੜਾ ਮੈਂ ਮਤਲਬ ਇੱਕ ਤਾਂ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਨਾ, ਹਿੰਦੁਸਤਾਨ ਪਾਕਿਸਤਾਨ ਨੂੰ ਸੰਤਾਲੀ 'ਚ ਬਣਿਆ ਕਤਲੇਆਮ ਹੋਈ ਹੈ, ਗੱਡੀਆਂ ਦੇ ਗੱਡੀਆਂ ਖਤਮ ਹੋਈਆਂ ਤੇ ਇਹ ਉਹ ਦੁਬਾਰਾ ਅਸੀਂ ਆਪਣੀ ਅੱਖੀਂ ਦੇਖਿਆ।
ਹੂੰ, ਆਈਆਂ ਨੇ। ਇਹ ਉਹ ਇੱਥੇ ਕਲੋਨੀਆਂ ਨੇ ਜਿਹੜੇ ਇੱਕ ਪ੍ਰਧਾਨ ਸੀ, ਉਹਨੇ ਟਿੱਕ ਮਾਰ ਉਹਨੇ ਕਰਤੀ ਸੀ ਉਹਨਾਂ ਨੇ,
ਉਹਨਾਂ ਟਿਕ ਮਾਰ ਕਰਕੇ ਰਾਤੋਂ ਰਾਤ ਟਿਕ ਮਾਰ ਕੇ ਸਿੱਖਾਂ ਦਾ ਘਰ ਹੈ ਵੀ ਪਰਵਾਨ ਤੇ ਉਹਨਾਂ ਮਤਲਬ ਅੰਦਰ ਹੀ ਜਿੰਦਿਆਂ ਜੀ ਕੋਈ ਐਸਾ ਸੂਈ ਦਾ ਮਤਲਬ ਘਰ 'ਚ ਸੂਈ ਵੀ ਨੇ ਚੱਕ ਚੁੱਕ ਕੇ ਲੈ ਜਾਂਦੇ ਸੀ ਵੀ ਘਰ ਦੇ ਜੀ ਸਾਰੇ ਖਤਮ ਕਰ ਦਿੰਦੇ ਸੀ, ਸਮਾਨ ਵੀ ਲੁੱਟ ਕੇ ਲੈ ਜਾਂਦੇ, ਘਰ ਨੂੰ ਮੁੜ ਕੇ ਅੱਗ ਲਾ ਜਾਂਦੇ ਸੀ।
ਤਾਂ ਤਾਂ ਇੰਨੀ ਆਸਾਨੀ ਨਾਲ ਉਹਨਾਂ ਨੇ ਪਰਿਵਾਰ ਲੱਭੇ ਉਹਨਾਂ ਹੂੰ।
ਇੱਥੋਂ ਤੱਕ ਨਾਗਲੋਈ ਨਾ ਜਾਂ ਹੋਰ ਅਦਰ ਦਿੱਲੀ ਤੋਂ ਬਾਹਰ ਜਾਂ ਦਿੱਲੀ ਵਿੱਚ ਵੀ ਮੈਂ ਉਹ ਕਈ ਦੇਖਿਆ ਵੀ ਉਹਦੇ ਵਿੱਚ ਜਿੰਦੇ ਜਿਹੜਾ ਦਸ ਹਜ਼ਾਰ ਹਜੂਮ ਪੈਂਦਾ ਸੀਗਾ ਉਹਦੇ ਵਿੱਚ ਪਤਾ ਨਹੀਂ ਉਹ ਬਾਹਰੋਂ ਤਾਂ ਕੋਈ ਆਏ ਨਹੀਂ ਹੈਗੇ ਤੇ ਆਪਣੇ ਇੰਡੀਆ ਦੇ ਸੀਗੇ।
ਹੂੰ। ਹੂੰ।
ਜਿਹੜਾ ਇਹਨਾਂ ਦੇ ਉਹਦੀ ਅੰਡਰਵੀਅਰ, ਛੋਟੇ ਬੱਚੇ ਦੀ ਅੰਡਰਵੀਅਰ ਲਵਾ ਕੇ ਦੇ ਦੇਖਦੇ ਸੀ, ਜੇ ਤੇ ਲੜਕੀ ਆ ਤੇ ਉਹਨੂੰ ਜਿੰਦੀ ਉਹਨੂੰ ਮਾਂ ਨੂੰ ਦੇ ਦੇਣਾ ਵੀ ਆ ਤੁਹਾਡੀ ਆਪਣਾ ਬੱਚਾ ਸੰਭਾਲੋ, ਤੇ ਜੇ ਹੋਇਆ ਲੜਕਾ ਜਿੰਦੇ ਜੀ ਉਹਨਾਂ ਮੁਸਲਮਾਨਾਂ ਨੇ ਸਾਡੇ ਤੇ ਤਸ਼ੱਦਦ ਨਹੀਂ ਕੀਤਾ ਜੋ ਚੁਰਾਸੀ ਵਿੱਚ ਮੈਂ ਅੱਖੀਂ ਆਪਣੀ ਦੇਖਿਆ, ਜਿੰਦੇ ਜੀ ਬੱਚੇ ਨੂੰ ਇੱਕ ਜਣਾ ਚੀਰ ਲੱਤੋਂ ਫੜਦੇ ਚੀਰ ਕੇ ਇੱਦਾਂ ਜਿੰਦੇ ਨੂੰ ਤੇ ਅੱਗ ਵਿੱਚ ਸੁੱਟ ਦਿੰਦੇ ਸੀ।
ਹੂੰ। ਹੂੰ। ਹੂੰ।
ਉਹ ਮਾਵਾਂ ਅੱਜ ਵੀ ਉੱਥੇ ਪਾਗਲਖਾਨੇ ਕਹੋ ਤੇ ਮੈਂ ਤੁਹਾਨੂੰ ਦਿਖਾ ਸਕਦਾ, ਅੱਜ ਵੀ ਪਾਗਲ ਹੋਈਆਂ ਪਈਆਂ, ਜਿਨ੍ਹਾਂ ਦੇ ਅੱਜ ਤੱਕ ਕਿਸੇ ਨਾ ਕਿਸੇ ਨੇ ਕੌਮ ਨੇ, ਨਾ ਸਾਡੀ ਸਿੱਖ ਕੌਮ ਨੇ ਤੇ ਨਾ ਕਿਸੇ ਸਾਡੀ ਸਰਕਾਰ ਨੇ ਉਹ ਮਾਵਾਂ ਦੀ ਸਾਰ ਦੇ ਲਈ।
ਹੂੰ। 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 ਅੱਛਾ, ਤੁਸੀਂ ਉਹਨਾਂ ਜਿਹੜੀ ਅੱਜ ਮਾਮਾ ਪਾਗਲ, ਤੁਸੀਂ ਉਹਨਾਂ ਨੂੰ ਹੀ ਮਿਲ ਕੇ ਆਉਂਦੇ ਰਹੇ ਹੋ?
ਨਾ ਮਿਲਦੇ, ਅੱਜ ਵੀ ਪਾਗਲ ਹੋਈਆਂ ਪਈਆਂ।
ਇਹ ਇਹ ਕਿਹੜੀ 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 ਜਗ੍ਹਾ ਤੇ ਨੇ ਉਹ ਮਾਮਾ?
ਪੂਰੀ ਦਿੱਲੀ ਕੈਂਪ ਲੱਗੇ ਨੇ, ਮਤਲਬ ਕਈ ਜਗ੍ਹਾ ਹੈਗੇ ਨੇ, ਕਈ ਮਰ ਖੱਪ ਗਿਆ। ਹੁਣ ਅੱਜ ਅੱਜ ਦੀ ਗੱਲਾਂ ਨੇ ਚਾਲੀ ਸਾਲ ਹੋ ਗਏ ਵਿੱਚ ਉਦੋਂ ਕਹਿੰਦਾ ਨਿਆਂ ਹੀ ਨਹੀਂ ਮਿਲਿਆ ਕਿਸੇ ਨੂੰ।
ਪਿੱਛੋਂ ਪੂਰੇ ਵਰਲਡ ਸਾਰੀ।
ਤੁਹਾਡਾ ਪਰਿਵਾਰ ਕਿੰਨੇ ਕੁ- ਤੁਹਾਡਾ ਪਰਿਵਾਰ ਤੋਂ ਕਿੰਨੇ ਕੁ ਬਾਹਰ, ਤੇ ਤੁਹਾਡੇ ਜਿਹੜੇ ਰਿਸ਼ਤੇਦਾਰ ਸੀ ਬਚ ਗਏ?
ਮੈਂ ਉਦੋਂ ਇਕੱਲਾ ਸੀ ਉੱਥੇ ਦਿੱਲੀ। ਦਿੱਲੀ ਉੱਥੇ ਹਾਂ, ਮਤਲਬ ਸਾਡੇ ਇੱਕ ਦੋ ਰਿਸ਼ਤੇਦਾਰਾਂ ਦੀ ਡੈਥ ਹੋ ਗਈ ਹੈ।
ਹੂੰ।
ਤੇ ਇੱਥੋਂ ਤੱਕ ਸਾਡੇ ਪੁਲਿਸ ਵਿੱਚ ਸੀ I D 'ਚ ਸਾਡੇ ਤਾਏ ਦੇ ਬੇਟੇ ਸੀਗੇ, ਉੱਥੋਂ ਤੱਕ ਉਹਨਾਂ ਦੇ ਫੁੱਫੜ ਜੀ ਨੂੰ ਆਪਣੇ ਪਤਾ ਲੱਗਾ ਵੀ ਉਹਨੇ ਰੇਲਵੇ 'ਚ ਜੋਬ ਕਰਦੇ ਸੀਗੇ, ਤੇ ਉਹਨਾਂ ਨੂੰ ਪਤਾ ਲੱਗਾ ਵੀ ਨਾਗਲੋਈ ਵੀ ਉਹ ਰੇਲਵੇ 'ਚ ਜੋ ਗਾਰਡ ਸੀਗੇ, ਉਹਨਾਂ ਨੂੰ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ। ਤਿੰਨ ਦਿਨ ਉਹ ਬਚੇ ਰਹੇ
ਯਾਨੀ ਉਹ ਡੈਥ ਉਹ ਉਹ- ਉਹਨਾਂ ਵਿੱਚੋਂ ਹੁੰਦੀ ਹੈ ਕਿ ਕ- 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 ਆਪਾਂ ਕਹਿੰਦੇ ਕਤਲ ਹੁੰਦਾ, ਡੈਥ ਨਹੀਂ, ਕਤਲ ਹੁੰਦਾ, ਕਤਲ ਹੁੰਦਾ, ਡੈਥ ਨਹੀਂ, ਕਤਲ ਕਵਾਂਗੇ ਇਹਨਾਂ ਨੂੰ।
ਤੇ ਦੰਗਿਆਂ ਦੇ ਦਰਮਿਆਨ ਹੋਈ ਆ। ਇਹ ਬਹੱਤਰ ਘੰਟੇ ਜਿਹੜੇ ਮਿਲੇ ਸੀ। ਕਤਲ ਕਤਲ ਕਤਲ, ਹਾਂ ਕਤਲ ਕਿਹਾ ਜੀ, ਸੌਰੀ, ਕਤਲ। ਤੇ ਉਹਦੇ ਵਿੱਚ ਜਿੰਦੇ ਜੀ ਉਹਨਾਂ ਨੂੰ ਅੱਗ ਲਾਈ ਗਈ।
ਅੱਛਾ ਜੀ।
ਇੱਕ ਸਰਦਾਰ ਜਦੋਂ ਵਿੱਚ ਸਾਡੇ ਜਿੱਦਾਂ ਕੁਦਰਤੀ ਹੁੰਦੇ ਆ, ਜਦੋਂ ਆਪਾਂ ਪੱਗ ਲਾਈਏ ਤੇ ਸਾਡੇ ਇੱਥੇ ਮੱਥੇ ਤੇ ਨਾ ਨਿਸ਼ਾਨ ਆ ਜਾਂਦਾ।
ਹੂੰ। ਨਿਸ਼ਾਨ ਬਣਿਆ। ਹੂੰ।
ਸਾ- ਭਾਵੇਂ ਅੱਜ ਪੰਜਾਬੀ ਦੀ ਗਟਸ ਇੰਨੀ ਪਛਾਣ ਹੁੰਦੀ ਆ ਵੀ ਉਹ ਜਿੰਨਾ ਮਰਜ਼ੀ ਵਾਲ ਕਟਾਓ ਤੇ ਪੰਜਾਬੀ ਪਛਾਣੇ ਜਾਂਦੇ ਵੀ ਪੰਜਾਬੀ। ਤੇ ਉਹਦੇ ਉਹਨਾਂ ਪੰਜ ਪੰਜ ਹਜ਼ਾਰ ਰੁਪਇਆ ਉਸ ਟਾਈਮ ਲੱਗਾ ਜਿਹੜਾ ਵਾਲ ਕਟਾਉਣ ਦਾ, ਪੰਜ ਪੰਜ ਹਜ਼ਾਰ ਉਹ ਜਿਹੜੇ ਨਾਈ ਸੀ ਨਾ ਵਾਲ ਕਟਾਉਣ ਦੇ, ਵੀ ਆਪਣੇ ਹਰ ਇੱਕ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਆਪਾਂ ਮਿਕਸ ਹੋ ਜਾਈਏ, ਪਰ ਪੰਜ ਪੰਜ ਹਜ਼ਾਰ ਰੁਪਇਆ ਉਸ ਟਾਈਮ ਉਹਨਾਂ ਨੇ ਲੈ ਕੇ ਤੇ ਮਤਲਬ ਵਾਲ ਕਟਾਏ ਆਪਣੀ ਜਾਨ ਪਰ।
ਹੂੰ। ਹੂੰ। ਵਾਲੇ ਵਾਲ ਕੱਟੇ, ਜਿਹੜੇ ਜਿਹਨੇ ਆਪਣੀ ਜਿਹਨੇ ਆਪਣੀ ਜਾਨ ਬਚਾਉਣੀ ਚਾਹੀ, ਉਹ ਨਾਈ ਕੋਲ ਗਏ ਤਾਂ ਉਹਨੇ ਆਪਾਂ
ਤੇ ਤਿੰਨ ਤਿੰਨ ਦੋ ਕਈ ਵਿੱਚ ਹਿੰਦੂ ਲੋਕ ਵੀ ਅੱਛੇ ਸੀਗੇ, ਕਈ ਆਂਢੀ ਗੁਆਂਢੀਆਂ ਦੇ ਬਚਾਇਆ।
ਹੂੰ।
ਤੇ ਜਦੋਂ ਫਿਰ ਉਹ ਬਹੱਤਰ ਘੰਟੇ ਜਦੋਂ ਉਹਨੇ ਮਿਲੇ ਨਾ, ਘਰ ਘਰ ਜਾ ਕੇ ਤਲਾਸ਼ੀ ਲੈਣ ਲੱਗਦੇ, ਜਦੋਂ ਵੇਖਿਆ ਵੀ ਹੁਣ ਘਰ ਘਰ ਹਿੰਦੂ ਲੋਕਾਂ ਦੇ ਗੁਆਂਢੀ ਗੁਆਂਢੀਆਂ ਦੇ ਵਾ- ਸਿੱਖਾਂ ਨੇ ਕਈ ਨੇ ਵਾਲ ਕਟਾ ਲਏ, ਉਹਨਾਂ ਦੀ ਪੱਗ ਵੀ ਪ- ਪਛਾਣ ਵੇਖ ਕੇ ਤੇ ਤਾਂ ਵੀ ਇੱਦਾਂ ਕਰਦੇ ਜਿੱਦਾਂ ਜਾਗੋ ਨਹੀਂ ਕੱਢਦੇ ਆਪਾਂ, ਗਲ ਵਿੱਚ ਟਾਇਰ ਪਾਉਂਦੇ ਸੀ, ਢੋਲ ਵਜਾਉਂਦੇ ਸੀਗੇ, ਜਾਗੋ ਜਿੱਦਾਂ ਜਾਗੋ ਕੱਢਦੇ ਤਾਂ ਤੜਫ ਦੇ ਬੰਦੇ ਮਰ ਤੜਫ ਤੜਫ ਕੇ ਮਰੇ।
ਹੂੰ।
ਤੇ ਉੱਥੇ ਜਿੰਦੇ ਕੁਝ ਕੱਚੀ ਪੱਕੀ ਕੱਚੀ ਪੱਕੀ ਲਾਸ਼ ਉਹਦੇ ਉੱਤੋਂ ਲੰਘ ਕੇ ਜੀ ਅੱਧੇ ਮੁੰਡੇ ਛੱਡ ਕੇ ਤੇ ਅੱਗੇ ਨਿਕਲ ਜਾਂਦੇ ਸੀ। ਤੇ ਇੱਦਾਂ ਅੱਜ ਤੱਕ ਸਾਨੂੰ ਇਹਦਾ ਇਨਸਾਫ ਨਹੀਂ ਮਿਲਿਆ।
ਫਿਰ ਤੁਸੀਂ ਸਾਡਾ ਥੋੜਾ ਸਾਰਾ ਪਰਿਵਾਰ ਫਿਰ ਮੁੜ ਕੇ ਪੰਜਾਬ ਆਉਂਦਾ ਔਰ
ਫਿਰ ਅਸੀਂ ਫਿਰ ਉੱਥੋਂ ਵੇਖੇ ਮਤਲਬ ਜਾਈਏ ਤੇ ਜਾਈਏ ਉੱਥੋਂ, ਫਿਰ ਅਸੀਂ ਮਤਲਬ ਜ- ਬਟਾਲੇ ਤੋਂ ਤਾਂ ਹਾਲਾਤਾਂ ਦੇ ਮਾਰੇ ਤੇ ਨਿਕਲੇ ਗਏ, ਉੱਥੇ ਜਾ ਕੇ ਦਿੱਲੀ ਜਾ ਕੇ ਚੇਂਜ ਮਤਲਬ ਸ਼ਿਫਟ ਹੋ ਜਾਗੇ।
ਉਹ- ਉਹ- ਹੂੰ।
ਉੱਥੇ ਚਾਰ ਮਹੀਨੇ ਬਾਅਦ ਆਹ ਹਾਲਾਤ ਦੇਖੇ ਵੀ ਉਹ ਜਾਈਏ ਤੇ ਜਾਈਏ ਕਿੱਥੇ, ਅੱਗੇ ਵੀ ਮੌਤ ਪਿੱਛੇ ਵੀ ਮੌਤ, ਜਾਈਏ ਅੱਗੇ ਖੱਡ ਕਿੱਥੇ ਖਾਈ।
ਫਿਰ ਹੂੰ।
ਫਿਰ ਆ ਕੇ ਵੇ ਕਿ ਇੱਥੇ ਮੈਂ ਲੁਧਿਆਣੇ ਅਸੀਂ ਸਾਡਾ ਕੋਈ ਵੀ ਰਿਸ਼ਤੇਦਾਰ ਨਹੀਂ ਸੀ ਹੈਗਾ ਇੱਥੇ। ਫਿਰ ਲੁਧਿਆਣੇ ਮਤਲਬ ਇੱਕ ਹੋਟਲ 'ਚ ਰਾਤ ਰਹੇ, ਰਾਤ ਰਹੇ ਤੇ ਦੋ ਉੱਥੋਂ ਆਣ ਕੇ ਫਿਰ ਹੱਥਾਂ 'ਤੇ ਆਪਾਂ ਹੁਨਰ ਸੱਚ ਹੈਗਾ ਸੀ ਆਪਣਾ, ਕਲਾ ਆਪਣੇ ਕੋਲ ਸੀ, ਹੱਥਾਂ ਦੇ ਮੈਂ ਵੈਲਡਿੰਗ ਦਾ ਕੰਮ ਕਰਦਾ ਸੀ, ਫੈਕਟਰੀ ਹੈ ਆਪਣੇ ਇੰਡਸਟਰੀ ਸੀ। ਆਪੇ ਇੱਕ ਦੋ ਦਿਨ ਹੀ ਹੋਟਲ 'ਚ ਰਹੇ, ਹੋਟਲ ਰਹਿ ਕੇ ਦੋ ਦਿਨ ਬਾਅਦ ਫਿਰ ਆਪਣਾ ਇੱਥੇ ਹੌਲੀ ਹੌਲੀ ਸੇਵਾ ਕੀਤਾ, ਪਿੱਛੇ ਨਹੀਂ ਆਪਾਂ ਗਏ।
ਹੂੰ।
ਫਿਰ ਉਸ ਤੋਂ ਬਾਅਦ ਆਪਾਂ ਹੌਲੀ ਹੌਲੀ ਸੈਟਿੰਗ ਹੋਈ, ਪਿੱਛੇ ਜ਼ਮੀਨ ਜਾਇਦਾਦ ਅਜੇ ਵੀ ਪਿੰਡ ਹੈਗੀ ਹੈ ਤੇ ਕਦੀ ਕਦੀ ਜਾਈਦਾ, ਉਹ ਹੌਲੀ ਹੌਲੀ ਵੇਚ ਵੂਚ ਕੇ ਕੁ- ਕੁਛ ਬਚੀ ਕੁਛ ਵੇਚ ਆਏ।
ਹੂੰ। ਹੂੰ। ਕਿ ਪੰਜਾਬ ਯਾਨੀ ਕਿ ਤੁਸੀਂ ਜਿਹੜੇ ਪੰਜਾਬ ਦੀ ਆਪਦੇ ਤੇ ਹੰਢਾਈ ਆ, ਜਿਵੇਂ ਆਪਾਂ ਕਹਿੰਦੇ ਪੰਜਾਬ ਮਰ ਮਰ ਕੇ ਦੁਬਾਰਾ ਦੁਬਾਰਾ ਉੱਠਦਾ, ਤੁਸੀਂ ਵੀ ਆਪਣੀ ਜ਼ਿੰਦਗੀ 'ਚ 'ਚ ਤਿੰਨ ਵਾਰੀ ਉੱਠੇ ਹੋ ਨਾ।
ਤੇ ਹੂੰ ਹੂੰ ਧੰਨਵਾਦ।
ਇਹ ਸਨ ਬਲਦੇਵ ਸਿੰਘ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਕਾਫੀ ਐਕਸਪੀਰੀਅੰਸ ਆਪਣੇ ਨਾਲ ਸਾਂਝੇ ਕੀਤੇ। ਸੰਨ ਅਠੱਤਰ ਵਿੱਚ ਜੋ ਕੁਝ ਹੋਇਆ ਜਾਂ ਚੁਰਾਸੀ ਵਿੱਚ ਜੋ ਦਿੱਲੀ ਵੀ ਹੋਇਆ, ਉਹ ਵੀ ਇਹਨਾਂ ਨੇ ਕਾਫੀ ਚੀਜ਼ਾਂ ਜੋ ਆਪਾਂ ਨੂੰ ਪਤਾ ਨਹੀਂ ਸੀ ਉਹ ਵੀ ਦੱਸੀਆਂ। ਇੱਕ ਮਾਰਕ ਵਾਲੀ ਗੱਲ, ਬਹੁਤ ਇਹਨਾਂ ਨੇ ਚੀਜ਼ਾਂ ਦੱਸੀਆਂ ਜੋ ਮੈਨੂੰ ਨਵੀਆਂ ਮਿਲੀਆਂ। ਮੈਂ ਤੁਹਾਨੂੰ ਵੀ ਦੋਸਤੋ, ਤੁਹਾਨੂੰ ਵੀ ਚੀਜ਼ਾਂ ਨਵੀਆਂ ਮਿਲੀਆਂ ਹੋਣਗੀਆਂ ਇਹਨਾਂ ਤੋਂ, ਮੈਂ ਆਸ ਰੱਖਦਾ ਵਾਂ। ਆਪਾਂ ਫਿਰ ਕਿਤੇ ਮਿਲਦੇ ਹਾਂ। ਤੁਹਾਡਾ inderpal singh Pamali, Be Positive punjabi channel ਤੋਂ। ਸਤਿ ਸ਼੍ਰੀ ਅਕਾਲ ਜੀ।